ਸੋ ਦੋਸਤੋ, ਦੱਸ ਦਈਏ ਕਿ ਜਿਹੜਾ ਲੈਦਰ ਕੰਪਲੈਕਸ ਦੇ ਵਿੱਚ ਇੱਕ ਕੁੜੀ ਦੇ ਉੱਪਰ ਹਮਲਾ ਹੋਇਆ, ਦੇਖ ਸਕਦੇ ਹੋ ਕਿ ਪੁਰਾਣੀ ਜਿਹੜੀ ਆ ਇਹਨਾਂ ਦੀ ਰੰਜਿਸ਼ ਦੱਸੀ ਜਾ ਰਹੀ ਹੈ ਤੇ ਉਹਨਾਂ ਵੱਲੋਂ ਆ ਕੇ ਜਿਹੜਾ ਕਿਹਾ ਗਿਆ ਕਿ ਜਿਹੜਾ ਅਸੀਂ ਅੱਜ ਇੱਕ ਬਦਲਾ ਲਈਦਾ।
ਸੋ ਲਾਈਵ ਹੋਇਆ ਤੁਹਾਡਾ ਜਲੰਧਰ ਸਿਵਲ ਹਸਪੀਟਲ, ਜਿੱਥੇ ਕਿ ਲੈਦਰ ਕੰਪਲੈਕਸ ਰੋਡ ਦੇ ਉੱਪਰ ਇੱਕ ਲੜਕੀ ਦੇ ਉੱਪਰ ਜਿਹੜਾ ਕਿ ਹਮਲਾ ਹੁੰਦਾ, ਉਸ ਤੋਂ ਬਾਅਦ ਜਿਹੜਾ ਕਿ ਉਹ ਅ, ਕਾਫੀ ਸੱਟਾਂ ਲੱਗਦੀਆਂ ਤੇ ਉਸ ਤੋਂ ਬਾਅਦ ਇਹ ਲੜਕੀ ਇੱਥੇ ਸਿਵਲ ਹਸਪੀਟਲ ਜਿਹੜੇ ਆਪਣਾ ਇਲਾਜ ਕਰਾਉਣ ਵਾਸਤੇ ਆਉਂਦੀ ਹੈ।
ਮੌਕੇ ਤੇ ਗੱਲਬਾਤ ਕਰਦੇ ਆ, ਕੀ ਗੱਲਬਾਤ ਹੋਈ ਸੀਗੀ।
ਜਿਹੜਾ ਹਮਲਾ ਕੀਤਾ ਗਿਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਮਾਮਲਾ ਕੀ ਹੈ।
ਹਾਂਜੀ, ਕੀ ਨਾਮ ਤੁਹਾਡਾ?
ਸਰ ਜੋਤੀ। ਜੋ ਸਰ, ਅਸੀਂ ਆਪਣੇ ਮਾਮਾ ਜੀ ਦੇ ਘਰੇ ਗਏ ਸੀਗੇ, ਵਿਆਹ ਦੇ ਇਨਵੀਟੇਸ਼ਨ ਦਾ ਕਾਰਡ ਤੇ ਡੱਬਾ ਦੇਣ ਗਏ ਸੀਗੇ।
ਕੀ ਹੋਇਆ ਕੀ ਸੀਗਾ? ਜੀ।
ਉੱਥੋਂ ਵਾਪਸ ਆਉਂਦੇ ਪਏ ਸੀ, ਲੈਦਰ ਕੰਪਲੈਕਸ ਰੋਡ 'ਤੇ ਸੀਗੇ ਅਤੇ ਉੱਥੋਂ ਤਿੰਨ ਚਾਰ ਬਾਈਕ 'ਤੇ ਮੁੰਡੇ ਆਏ। ਉਹਨਾਂ ਨੇ ਪਹਿਲਾਂ ਬਾਈਕ ਮਾਰੀ ਸਾਡੇ 'ਚ, ਤਾਂ ਬ੍ਰਦਰ ਇੱਦਾਂ ਡਿੱਗ ਪਿਆ ਥੱਲੇ ਨੂੰ।
ਹੂੰ ਹੂੰ
ਮੁੜ ਕੇ ਉਹਨਾਂ ਨੇ, ਉਹਨਾਂ ਦੇ ਕੋਲ ਦਾਤ ਦੂਤ ਸੀਗੇ, ਕਿਰਪਾਨਾਂ ਸੀਗੀਆਂ, ਬਾਈਕ ਭੰਨਣ ਲੱਗ ਪਏ। ਕੁਛ ਮੇਰੇ ਭਰਾ ਦੇ ਮਾਰਨ ਲੱਗੇ ਸੀਗੇ ਤਾਂ ਮੈਂ ਅੱਗੇ ਹੋ ਗਈ, ਮੇਰੇ ਸਿਰ 'ਚ ਸੱਟ ਲੱਗ ਗਈ ਅਤੇ ਇੱਕ ਮੇਰੇ ਲੱਤ 'ਤੇ ਲੱਗੀ ਆ।
ਹੂੰ
ਕਿੰਨੇ ਮੁੰਡੇ ਸੀਗੇ?
ਕੋਈ ਕਾਰਨ ਹੋਊਗਾ ਲੜਾਈ ਦਾ, ਕਿਸ ਕਾਰਨ?
ਅੱਠ ਦਸ ਜਣੇ ਸੀਗੇ।
ਅੱਠ ਦਸ ਜਾਣੇ ਸੀਗੇ।
ਹਾਂਜੀ।
ਜੋਤੀ ਮੈਮ, ਕੋਈ ਕਾਰਨ ਤਾਂ ਹੋਊਗਾ ਲੜਾਈ ਦਾ?
ਸਰ, ਥੋੜ੍ਹੇ ਦਿਨ ਪਹਿਲਾਂ ਮੇਰੇ ਕਜ਼ਨ ਬ੍ਰਦਰ ਦੀ ਲੜਾਈ ਹੋਈ ਸੀਗੀ।
ਅਹ ਕੀ ਨਾਮ ਹੈ ਉਹਨਾਂ ਦਾ?
ਪਰਮਜੀਤ ਸਿੰਘ।
ਕਿੱਥੇ ਲੜਾਈ ਹੋਈ ਸੀਗੀ?
ਸੰਗਲ ਸੋਲ ਪਿੰਡ ਹੀ ਹੋਈ ਸੀਗੀ।
ਅੱਛਾ ਜੀ।
ਅਤੇ ਉਹ ਬਾਰਾਂ ਤਰੀਕ ਨੂੰ ਹੋਇਆ ਸੀਗਾ ਸਰ।
ਕਿੰਨੇ ਕੁ ਦਿਨ ਪਹਿਲਾਂ ਝਗੜਾ ਹੋਇਆ ਜੀ ਇਹ? ਅੱਛਾ ਜੀ, ਤੇ ਉਸ ਤੋਂ ਬਾਅਦ ਉਸ ਅ, ਬਾਬਤ ਕੋਈ ਥਾਣੇ ਕੋਈ ਕੰਪਲੇਂਟ ਚੱਲ ਰਹੀ ਤੁਹਾਡੀ?
ਹਾਂਜੀ। ਹਾਂਜੀ ਸਰ, ਉਹ ਸਾਡਾ ਨਾਮ ਲਾਉਂਦੇ ਪਏ ਸੀਗੇ, ਮੇਰਾ ਅਤੇ ਮੇਰੇ ਬ੍ਰਦਰ ਦਾ।
ਹੂੰ ਹੂੰ ਠੀਕ ਹੈ।
ਅਤੇ ਅਸੀਂ ਸੀ ਸੀ ਟੀ ਵੀ ਕਢਵਾ ਲਈ ਸੀਗੀ, ਮੇਰਾ ਬ੍ਰਦਰ ਉਸ ਟਾਈਮ ਹੈ ਹੀ ਨਹੀਂ ਸੀਗਾ ਉੱਥੇ।
ਫਿਰ ਉਸ ਤੋਂ ਬਾਅਦ?
ਅਤੇ ਉਹ ਰਾਜ਼ੀਨਾਮੇ ਨੂੰ ਕਰੀ ਜਾਂਦੇ ਸੀ, ਪੰਜ ਲੱਖ ਦੇ ਦਿਓ ਕਹਿੰਦੇ ਸਾਨੂੰ।
ਬੇਟੀ ਮੇਰੀ ਘਰ ਹੀ ਸੀਗੀ।
ਮਤਲਬ ਇਹ ਰਾਜੀਨਾਮਾ ਦੇ ਪ੍ਰੈਸ਼ਰ ਕਰਕੇ ਤੁਹਾਡੇ ਤੇ ਹਮਲਾ ਕੀਤਾ ਗਿਆ?
ਹਾਂਜੀ।
ਨਹੀਂ, ਕੌਣ ਤੁਹਾਨੂੰ ਪ੍ਰੈਸ਼ਰਾਈਜ਼ ਕਰ ਰਿਹਾ ਸੀ ਰਾਜੀਨਾਮੇ ਲਈ?
ਅਸੀਂ ਤੇ ਰਾਜੀਨਾਮੇ ਵਾਸਤੇ ਅਸੀਂ ਇਹੀ ਕਿਹਾ ਸੀ ਕਿ ਚਲੋ ਜੋ ਵੀ ਹੈ ਬੈਠ ਕੇ ਰਾਜੀਨਾਮਾ ਜਿੱਦਾਂ ਵੀ ਨਿਬੜ ਜਾਵੇ, ਵੀ ਸਾਡਾ ਨਾਮ ਲੈ ਰਹੇ ਆ।
ਸਰ, ਅਸੀਂ ਨਹੀਂ ਕਰ ਰਹੇ ਸੀਗੇ।
ਅਸੀਂ ਤੇ ਇਹ ਕਿਹਾ ਸੀ ਕਿ ਇਨਕੁਆਰੀ ਤੁਸੀਂ।
ਨਹੀਂ ਹੈ ਕੋ- ਜਿਹੜੇ ਜਿ- ਜਿਹੜੇ ਉਹ ਹੈ ਕੌਣ ਆ ਤੁਹਾਡੇ ਕੋਈ?
ਮੇਰੀ ਭਤੀਜੀ ਆ, ਸਕੀ ਮੇਰੀ ਭਤੀਜੀ ਆ।
ਅੱਛਾ, ਤੁਹਾਡੀ ਭਤੀਜੀ ਹੈ ਸਕੀ, ਅੱਛਾ ਜੀ।
ਹਾਂਜੀ, ਤੇ ਉਹਦੇ ਬੇਟਾ ਆ ਤੇ ਉਹਦੇ ਬੇਟੇ ਦੇ ਘਰ ਆਣ ਕੇ ਕੋਈ ਸੱਟਾ ਮਾਰ ਕੇ ਗਿਆ ਤੇ ਉਹ ਨਾਮ ਮੇਰੀ ਬੇਟੀ ਦਾ ਲੈ ਰਹੇ ਆ ਤੇ ਮੇਰੇ ਬੇਟੇ ਦਾ ਨਾਮ ਲੈ ਰਹੇ ਸੀ।
ਹੂੰ
ਤੇ ਮੈਂ ਆਪਣੇ ਬੇਟੇ ਦੀਆਂ, ਜਿੱਥੇ ਮੇਰਾ ਬੇਟਾ ਸੀਗਾ ਉਸ ਟਾਈਮ ਤੇ ਜਦੋਂ ਲੜਾਈ ਹੋਈ, ਉਸ ਟਾਈਮ ਮੇਰਾ ਬੇਟਾ ਘਰ ਨਹੀਂ ਸੀ, ਇਹ ਬੇਟੀ ਮੇਰੀ ਘਰ ਸੀਗੀ। ਅਸੀਂ ਕਿਹਾ ਕਿ ਤੁਸੀਂ ਇਨਕੁਆਰੀ ਕਰਵਾ ਲਓ, ਜੋ ਵੀ ਕਰਵਾ ਸਕਦੇ ਕਰਵਾ ਲਓ ਆਪਣੀ ਇਨਕੁਆਰੀ। ਜੇ ਸਾਡੇ ਤੇ ਕੋਈ ਹੈਗਾ ਸਾਡਾ ਤੇ ਤੁਸੀਂ ਸਾਡੇ ਨਾਲ ਕਰ ਸਕਦੇ ਜੋ ਵੀ ਤੁਸੀਂ ਕਰਨਾ, ਪਰਚਾ ਦੇ ਦਿਓ ਜੋ ਕਰਨਾ।
ਤੁਹਾਡੀ ਤੁਹਾਡੀ ਰੰਜਿਸ਼ ਕਿਸ ਚੀਜ਼ ਦੀ ਹੈ ਉਹਨਾਂ ਦੇ ਨਾਲ?
ਮੇਰੀ ਉਹਨਾਂ ਨਾਲ ਕੋਈ ਰੰਜਿਸ਼ ਨਹੀਂ ਸੀ, ਉਹਨਾਂ ਦੇ ਨਾਲ ਕੁਝ ਨਹੀਂ ਸੀਗੀ। ਸਿਰਫ ਉਹ ਉਹਨਾਂ ਦਾ ਬਾਹਰ ਵਾਲਿਆਂ ਦੇ ਕਰਕੇ ਮੇਰਾ ਸੀਗਾ ਬਾਹਰ।
ਨਹੀਂ,
ਮੇਰੀ ਬੇਟੀ ਜਿਹੜੀ ਦੂਜੀ ਅਮਰਜੀਤ ਕੌਰ ਮੇਰੀ ਬੇਟੀ ਆ,
ਹੂੰ ਹੂੰ
ਹਾਂਜੀ।
ਉਹਦਾ ਬਾਹਰ ਚੱਲਦਾ ਸੀਗਾ ਵੀ ਬੇਟੇ ਦੇ ਨਾਲ ਲੜਾਈ ਝਗੜਾ ਚੱਲਦਾ ਸੀ। ਉਹ ਆਏ ਸੀਗੇ ਪਿੱਛੇ ਆਣ ਕੇ ਕੋਰਟ ਦੇ ਵਿੱਚ ਆਣ ਕੇ ਆਪਣੇ ਬਿਆਨ ਦੇ ਗਏ ਰਾਜੀਨਾਮਾ ਕਰਕੇ ਸਾਡੇ ਨਾਲ।
ਨਹੀਂ, ਬਾਹਰ ਮਤਲਬ ਤੁਹਾਡੀ ਬੇਟੀ ਦੇ ਹਸਬੈਂਡ ਸੀ?
ਹਸਬੈਂਡ।
ਹਾਂਜੀ, ਉਹਦੇ ਹਸਬੰਡ ਬਾਹਰ ਸੀਗੇ ਤੇ ਬੇਟੀ ਮੇਰੀ ਇੱਥੇ ਸੀ।
ਅੱਛਾ ਜੀ, ਠੀਕ ਹੈ ਜੀ।
ਠੀਕ ਹੈ।
ਤੇ ਉਹ ਰਾਜੀਨਾਮਾ ਆਪਣਾ ਕਰਕੇ ਸਾਡੇ ਨਾਲ ਚਲੇ ਗਏ ਸੀ ਇੱਥੋਂ। ਇਹਨਾਂ ਦੇ ਘਰ ਆਂਦੇ ਜਾਂਦੇ, ਇਹਨਾਂ ਦੇ ਘਰ ਉਹ ਆਏ ਵੀ ਆ, ਮੁੰਡਾ ਹਫਤਾ ਦਸ ਦਿਨ ਉਹਨਾਂ ਦੇ ਨਾਲ ਵੀ ਹੋਟਲ 'ਚ ਹੀ ਰਿਹਾ ਉਹਨਾਂ ਦੇ ਨਾਲ ਹੀ,
ਅੱਛਾ ਜੀ।
ਨਹੀਂ, ਅ, ਰਾਜੀਨਾਮਾ ਕਿਸ ਚੀਜ਼ ਦਾ ਮੈਂ ਸਮਝਿਆ ਨਹੀਂ।
ਪਰਮਜੀਤ ਦੇ। ਰਾਜੀਨਾਮਾ ਹੋਇਆ ਸੀ ਕਿ ਮੇਰੀ ਬੇਟੀ ਦੇ ਨਾਲ ਉਹਨਾਂ ਦੀ ਮੈਰਿਜ ਜਿੱਦਾਂ ਬੇਟੀ ਦੇ ਨਾਲ ਹੋਈ ਸੀ।
ਠੀਕ ਹੈ, ਅੱਛਾ ਜੀ।
ਇੱਕ ਉਹਨਾਂ ਦੀ ਬੇਟੀ ਹੈ, ਡੇਢ ਸਾਲ ਦੀ ਬੇਟੀ ਵੀ ਸੀ।
ਠੀਕ ਹੈ ਜੀ।
ਤੇ ਉਹ ਕਹਿੰਦੇ ਸੀ ਵੀ ਮੈਂ ਵਿਆਹ ਕਰਾਉਣਾ, ਵਿਆਹ ਕਰਾਉਣਾ, ਮੈਨੂੰ ਵਿਆਹ ਦਾ ਹੀ ਪਹਿਲਾਂ ਲਾਰਾ ਉਹ ਲਾਉਂਦੇ ਰਹੇ ਆ। ਉਸ ਤੋਂ ਬਾਅਦ ਉਹ ਸਾਨੂੰ ਪਤਾ ਲੱਗਾ ਕਿ ਉਹ ਤਾਂ ਪਹਿਲਾਂ ਹੀ ਮੈਰਿਡ ਸੀਗੇ, ਕਿ ਉਹ ਇੰਗਲੈਂਡ 'ਚ ਵਿਆਹੇ ਹੋਏ ਆ, ਉਹਨਾਂ ਦੇ ਤਿੰਨ ਬੱਚੇ ਉਹਦੇ।
ਹੂੰ ਹੂੰ ਨਹੀਂ, ਜਿਹੜੀ ਜਿਹੜੇ ਤੇ ਜਿਨ੍ਹਾਂ ਨਾਲ ਤੁਹਾਡਾ ਮਤਲਬ ਚੱਲਦਾ ਪਿਆ ਝਗੜਾ ਜਿਹੜਾ ਚੱਲ ਰਿਹਾ, ਉਹ ਤੁਹਾਡੇ ਕੀ ਲੱਗਦੇ ਆ?
ਹਾਂਜੀ, ਲੜਾਈ ਝਗੜਾ ਚੱਲ ਰਿਹਾ। ਉਹ ਤੇ ਮੇਰਾ ਜਵਾਈ ਸੀ, ਮੇਰੀ ਬੇਟੀ ਹੈ, ਮੈਰਿਡ ਸੀ ਮੇਰੀ ਬੇਟੀ।
ਅੱਛਾ ਜੀ। ਨਹੀਂ ਨਹੀਂ, ਜਿਹੜੇ ਇੱਥੇ ਹੈ ਜਿਨ੍ਹਾਂ ਨਾਲ ਤੁਹਾਡਾ ਝਗੜਾ?
ਹਾਂਜੀ, ਉਹ ਬਾਹਰ ਇੰਗਲੈਂਡ 'ਚ ਹੈ। ਜਿਹੜੇ ਇੱਥੇ ਪਰਮਜੀਤ ਆ, ਉਹ ਮੇਰੀ ਬੇ ਭਤੀਜੀ ਹੈ, ਮੇਰੀ ਸਕੀ ਭਤੀਜੀ।
ਹਾਂਜੀ। ਜਿਹੜੇ ਉਹਨਾਂ ਵੱਲੋਂ ਤੁਹਾਡੇ ਤੇ ਉਸ ਦਿਨ ਇਲਜ਼ਾਮ ਲਗਾਏ ਜਾ ਰਹੇ ਸੀਗੇ, ਉਹ ਕੀ ਕਾਰਨ ਕੀ ਸੀ ਸਾਰਾ?
ਹਾਂਜੀ, ਉਹ ਸਾਡਾ ਹੀ ਨਾਮ ਲੈਂਦੇ ਆ ਕਿ ਇਹਨਾਂ ਨੇ ਕਰਵਾਇਆ।
ਹੂੰ
ਮੇਰਾ ਨਾਮ ਲੈਂਦੇ ਸੀ, ਮੇਰੀ ਬੇਟੀ ਦਾ ਨਾਮ ਲੈਂਦੇ, ਮੇਰੇ ਬੇਟੇ ਦਾ ਨਾਮ ਲੈ ਰਹੇ। ਮੇਰਾ ਬੇਟਾ ਜਿੱਥੇ ਉਸ ਟਾਈਮ ਸੀਗਾ ਨਾ, ਉੱਥੋਂ ਦੀ ਮੈਂ ਵੀਡੀਓ ਸਾਰੀ ਕਢਵਾ ਕੇ ਲੈ ਕੇ ਆਈ ਸੀਗੀ।
ਬਾਕੀ ਮੈਂ ਕਿਹਾ ਨੰਬਰ ਨੰਬਰ ਮੇਰੀ ਬੇਟੀ ਦੇ ਆ, ਸਾਡੇ ਸਾਰੇ ਦੇ ਟਰੇਸ ਕਰਾ ਲਓ, ਜਿੱਦਾਂ ਮਰਜ਼ੀ ਕਰ ਲਓ, ਵੀ ਜੋ ਤੁਹਾਡੇ ਨਿਕਲਦਾ ਆਪਣਾ ਕਢਵਾ ਸਕਦੇ ਤੁਸੀਂ।
ਤੇ ਅੱਜ ਜਿਹੜਾ ਹਮਲਾ ਕੀਤਾ, ਤੁਹਾਨੂੰ ਕੀ ਲੱਗਦਾ ਕਿਹਨਾਂ ਨੇ ਕਰਾਇਆ ਜੀ ਇਹ?
ਅੱਜ ਫਿਰ ਮੇਰੀ ਬੇਟੀ, ਦੇਖੋ ਅਸੀਂ ਪਹਿਲਾਂ ਪ੍ਰਧਾਨ ਸਾਹਿਬ ਮੇਰੇ ਹੈਗੇ ਰਣਜੀਤ ਕੌਰ ਮੇਰੀ ਪ੍ਰਧਾਨ ਆ, ਮੈਂ ਉਹਨਾਂ ਨੂੰ ਘਰ ਭੇਜਿਆ ਸੀਗਾ ਕਿ ਚਲੋ ਉਹਨਾਂ ਨਾਲ ਗੱਲ ਕਰ ਲਓ, ਜੋ ਵੀ ਹੈ ਨਾ, ਜਿੱਦਾਂ ਵੀ ਸਾਡਾ ਨਾਮ ਲੈ ਰਹੇ ਆ, ਤੁਸੀਂ ਇੱਕ ਵਾਰੀ ਪੁੱਛਤਾਛ ਤੇ ਕਰੋ ਦੀਦੀ ਜਾ ਕੇ।
ਮੈਡਮ
ਅੱਛਾ ਜੀ।
ਇਹ ਪੁੱਛਣ ਵਾਸਤੇ ਉਹਨਾਂ ਦੇ ਘਰ ਗਏ, ਕਹਿੰਦੇ ਕਿ ਅਸੀਂ ਇਹਨਾਂ ਨਾਲ ਰਾਜੀਨਾਮਾ ਕਰ ਲਾਂਗੇ,
ਹੂੰ।
ਬੁਲਾ ਲਓ ਉਹਨਾਂ ਨੂੰ।
ਪਰ ਅਸੀਂ ਹਜੇ ਰੋਕ ਕੇ ਕਰਨਾ ਰਾਜੀਨਾਮਾ, ਹਜੇ ਮੈਂ ਕੋਈ ਕਾਰਵਾਈ ਨਹੀਂ ਕਰਾਣੀ। ਕਹਿੰਦੀ
ਠੀਕ
ਚੱਲਦੇ ਇੱਕ ਮਿੰਟ।
ਵੀ ਮੇਰੀ ਸੱਸ ਪੂਰੀ ਹੋਈ, ਮੈਂ ਕਾਰਵਾਈ ਨਹੀਂ ਕਰਾਣੀ। ਜਿਹੜੀ
ਠੀਕ ਹੈ।
ਹੂੰ
ਇਹਨਾਂ ਦੀ ਸੱਸ ਪੂਰੀ ਹੋਈ, ਉਹ ਮੇਰੀ ਸੱਕੀ ਨਨਾਣ ਆ ਮੇਰੀ।
ਜੀ।
ਹਾਂਜੀ, ਤੇ ਅਸੀਂ ਉੱਥੋਂ ਉਸ ਤੋਂ ਬਾਅਦ ਜਦੋਂ ਸੰਸਕਾਰ ਉਹਨਾਂ ਦਾ ਹੋ ਗਿਆ, ਮੈਂ ਉਸ ਤੋਂ ਬਾਅਦ ਉਹਨਾਂ ਦੇ ਘਰ ਨਹੀਂ ਗਈ ਹੈਗੀ ਉਸ ਤੋਂ ਬਾਅਦ।
ਨਹੀਂ, ਜਿਸ ਵੇਲੇ ਤੁਹਾਡੇ ਤੇ ਅਹ, ਕ- ਜਿੱਦਾਂ ਹਮਲਾ ਨਹੀਂ, ਅੱਜ ਜਿਹੜਾ ਹਮਲਾ ਹੋਇਆ ਵਾ, ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜੀ?
ਜਿਸ ਟਾਈਮ ਮੇਰੀ ਬੇਟੀ ਤੇ ਹੋਈ ਹੈ ਨਾ। ਹਾਂਜੀ,
ਸਰ ਅੱਠ ਸਾਢੇ ਅੱਠ ਹੋਏ ਸੀਗੇ।
ਅੱਠ ਸਾਢੇ ਅੱਠ। ਤੇ ਤੁਸੀਂ ਇਕੱਲੇ ਜਾ ਰਹੇ ਸੀ ਉਸ ਰੋਡ ਤੋਂ?
ਹਾਂਜੀ। ਨਹੀਂ, ਮੇਰਾ ਬ੍ਰਦਰ ਸੀਗਾ, ਮੇਰੀ ਮਾਮਾ ਜੀ ਦੀ ਕੁੜੀ ਵੀ ਸੀ ਨਾਲ।
ਤੇ ਹੋਰ ਵੀ ਕਿਸੇ ਦੇ ਲੱਗੀਆਂ ਸੱਟਾਂ ਜਾਂ ਤੁਹਾਡੇ ਹੀ?
ਉਹ ਕਿੱਥੇ ਨੇ ਤੁਹਾਡੇ?
ਸਰ ਉਹਨਾਂ ਦੇ ਤਾਂ ਕੱਪੜੇ ਕੁਪੜੇ ਹੀ ਪਾਟੇ ਆ।
ਨਹੀਂ, ਕਿਸ ਚੀਜ਼ ਨਾਲ ਤੁਹਾਡੇ ਤੇ ਵਾਰ ਕਿਸ ਚੀਜ਼ ਨਾਲ ਕੀਤਾ ਗਿਆ ਜੀ?
ਸਰ ਦਾਤ ਦੂਤ ਸੀਗੇ, ਕਿਰਪਾਨਾਂ ਸੀਗੀਆਂ, ਹਨੇਰਾ ਬਹੁਤ ਸੀਗਾ, ਇੱਕ ਵੀ ਲਾਈਟ ਨਹੀਂ ਹੈਗੀ ਲੈਦਰ ਕੰਪਲੈਕਸ ਰੋਡ 'ਤੇ ਨਾ, ਤਾਂ ਬਿਲਕੁਲ ਕੁਛ
ਹੂੰ
ਮੈਡਮ,
ਵੀ ਨਹੀਂ ਦਿਖਿਆ।
ਤੁਸੀਂ ਉਹਨਾਂ ਚੋਂ ਕਿਸੇ ਨੇ ਪਹਿਚਾਨਿਆ?
ਦੂਜੇ ਜਿਹੜੇ ਤੁਹਾਡੇ ਨਾਲ ਦੇ ਸੀ, ਉਹ ਕਿੱਥੇ ਨੇ?
ਤੇ ਪਤਾ ਹੀ ਨਹੀਂ ਲੱਗਾ ਸਰ ਸਾਨੂੰ, ਬਾਈਕ ਇੰਨੀ ਜ਼ੋਰ ਨਾ ਮੇਰੀ ਬੇਟੀ ਹੈਗੀ, ਉਹ ਵੀ ਇੱਥੇ ਆ।
ਨਹੀਂ, ਤੁਹਾਡੇ ਨਾਲ ਦੇ ਤੁਸੀਂ ਕਹਿੰਦੇ ਨੇ ਤਿੰਨ ਜਣੇ ਸੀ, ਉਹ ਕਿੱਥੇ ਨੇ ਦੂਜੇ? ਕਿੱਥੇ ਨੇ?
ਕੋਈ ਗੱਲਬਾਤ ਵੀ ਉੱਥੇ ਹੋਈ ਸੀ ਜਦੋਂ ਅ, ਜਿਹੜੀ ਮਾਰਕੁੱਟ ਜਦੋਂ ਹੋਈ ਹੈ?
ਸਰ ਉਹ ਇੱਦਾਂ ਹੀ ਕਹਿੰਦੇ ਸੀ ਹੁਣ ਕਰ ਲਿਓ ਰਾਜੀਨਾਮਾ, ਇੱਦਾਂ ਹੀ ਬਸ ਬੋਲਿਆ, ਮੈਨੂੰ ਸਮਝ ਨਹੀਂ ਆਈ ਕੀ ਕਹਿ ਕੇ ਚਲੇ ਗਏ ਉਹ। ਬਸ ਅੱਟੀ ਬਹੁਤ ਜ਼ਿਆਦਾ ਲੱਗ ਗਈ ਸੀ ਉਸ ਟਾਈਮ ਤਾਂ ਪਤਾ ਨਹੀਂ ਲੱਗਾ ਕੁਛ ਵੀ।
ਮਤਲਬ ਸ਼ੋਰ ਨਹੀਂ ਤੁਸੀਂ ਕੀ ਉਹਨਾਂ ਨੇ ਕੀ ਗ- ਤੁਹਾਨੂੰ ਕੁਛ ਅ, ਕਿਹੜੀ ਗੱਲ
ਨਹੀਂ ਮੈਡਮ, ਜਦੋਂ
ਨਹੀਂ, ਉਹਨਾਂ ਨੇ
ਕੀਤੀ ਹੈ?
ਦੋ ਜਣੇ ਤੁਹਾਡੇ ਨਾਲ ਸੀਗੇ, ਤੁਹਾਡੇ ਦੋਨਾਂ ਤੇ ਕਿਉਂ ਨਹੀਂ ਹਮਲਾ ਕੀਤਾ?
ਇਹੀ ਗੱਲ ਕਹੀ ਨਾ, ਜਿੱਦਾਂ ਦੋ ਜਣੇ ਸੀਗੇ, ਉਹਨਾਂ ਨੇ ਬੇਟੀ ਮੇਰੀ ਕਹਿੰਦੀ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਅਸੀਂ ਆਪਣਾ ਜੋ ਬਦਲਾ ਲੈ ਲੈਣਾ ਸੀ ਲੈ ਲਿਆ, ਹੁਣ ਤੁਸੀਂ ਕਾਰਵਾਈ ਜਿਹੜੀ ਕਰਾਉਣੀ ਕਰਾ ਲਓ, ਹੁਣ
ਤੁਹਾਡੇ ਤੇ ਇਕੱਲੇ ਕਿਉਂ ਹਮਲਾ ਕੀਤਾ?
ਹੂੰ
ਰਾਜੀਨਾਮੇ ਕਰ ਲਓ ਜਿਹੜੇ ਰਾਜੀਨਾਮੇ ਕਰ ਲਓ।
ਹੂੰ
ਮੈਂ ਤਾਂ ਘਰ ਸੀ, ਮੇਰੇ ਬੇਟੇ ਨੇ ਮੈਨੂੰ ਫੋਨ ਕੀਤਾ ਉਸ ਟਾਈਮ ਕਿ ਮੰਮੀ ਸਾਡੇ ਨਾਲ ਸੱਟਾਂ ਬਹੁਤ ਲੱਗ ਗਈਆਂ, ਸਾਨੂੰ ਪਤਾ ਨਹੀਂ ਮੁੰਡੇ ਕੌਣ ਸੀਗੇ। ਮੇਰੇ ਵਿੱਚ ਕਹਿੰਦਾ ਮੋਟਰਸਾਈਕਲ ਮਾਰਿਆ, ਮੈਂ ਵੀ ਡਿੱਗ ਗਿਆ। ਜਦੋਂ ਮਾਰਨ ਕੋ ਸੁਣਨ ਲੱਗ ਗਏ ਤਾਂ ਕਹਿੰਦਾ ਬੇਟੀ ਅੱਗੇ ਮੇਰੀ ਹੋ ਗਈ ਤੇ ਇਹਦੇ ਦਾਤੂ ਉੱਤਰ ਬੇਟੀ ਦੇ ਲੱਗ ਗਿਆ।
ਹੈਲੋ, ਖਬਰ ਤੇ ਖਬਰ ਤੇ ਬਾਅਦ ਚੋਂ
ਕਹਿੰਦਾ ਪੰਜ ਸੱਤ ਮੁੰਡੇ ਸੀ, ਮੂੰਹ ਬੰਨੇ ਹੋਏ ਸੀ ਸਾਰਿਆਂ ਦੇ।
ਤਿੰਨ ਚਾਰ ਬਾਈਕ ਸੀਗੀ।
ਆ ਸੁਣ ਲਓ।
ਨਹੀਂ, ਇਹ ਝਗੜਾ ਸਾਰਾ ਹੋਇਆ ਕਿਹੜੀ ਜਗ੍ਹਾ ਤੇ?
ਲੈਦਰ ਕੰਪਲੈਕਸ ਰੋਡ ਮੁੜਦੇ ਆ ਨਾ
ਲੈਦਰ ਕੰਪਲੈਕਸ ਦੇ ਵਿੱਚ।
ਹਾਂਜੀ।
ਬਰਿਆਣੇ ਤੋਂ ਨਾਲ ਹੀ ਥੋੜ੍ਹਾ ਜਿਹਾ ਅੰਦਰ ਜਾ ਕੇ ਹੀ।
ਚਲੋ ਮੈਂ ਕਰਦਾ ਬਾਅਦ 'ਚ।
ਅੱਛਾ ਜੀ।
ਹਾਂਜੀ।
ਤੇ ਤੁਹਾਡੇ ਸਿਰ ਤੇ ਕਿਸ ਚੀਜ਼ ਨਾਲ ਦਾਤ ਵਗੈਰਾ ਕੀ ਮਾਰਿਆ ਤੁਹਾਡੇ?
ਪਰ ਦਾਤ ਦੂਤ ਹੀ ਬਚਾਇਆ, ਸਟਿਚਸ ਲੱਗੇ ਆ।
ਕਿੰਨੇ ਜਣੇ ਸੀਗੇ ਉਹ
ਅੱਠ ਦਸ ਜਣੇ ਸੀਗੇ।
ਤੇ ਕਿਹੜਾ ਵਹੀਕਲ ਸੀ ਉਹਨਾਂ ਕੋਲ?
ਬਾਈਕ ਹੀ ਸੀਗੀਆਂ ਉੱਦਾਂ ਦੀਆਂ, ਸਪਲੈਂਡਰ ਪਤਾ ਨਹੀਂ ਕਿਹੜੇ ਸੀਗੇ।
ਅੱਛਾ, ਬਾਈਕ ਤੇ ਆਏ ਸੀ ਉਹ ਸਾਰੇ?
ਹਾਂਜੀ, ਬਾਈਕ ਹੀ ਸੀਗੀਆਂ, ਚਾਰ ਇੱਕ ਬਾਈਕ ਸੀਗੀਆਂ।
ਉਹ ਵੀ ਨਾਲ ਸੀ ਲੈਣ ਪਿਆ।
ਹੂੰ।
ਮੈਮ ਜਾਈਏ, ਤੁਸੀਂ ਨਾਲ ਸੀ?
ਸੋ ਦੋਸਤੋ, ਦੱਸ ਦਈਏ ਕਿ ਤੁਹਾਨੂੰ ਜਲੰਧਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਜਲੰਧਰ ਦੇ ਲੈਦਰ
ਮੈਡਮ, ਨਾਲ ਕੀ ਕੀ ਗੱਲ ਕੀ ਹੋਈ ਸੀ?
ਕੁਛ ਨਹੀਂ ਭਾਜੀ, ਅਸੀਂ ਨਾ ਆਉਂਦੇ
ਕੰਪਲੈਕਸ ਰੋਡ ਦੇ ਉੱਪਰ ਸਾਰਾ
ਤੁਸੀਂ
ਪਏ ਸੀਗੇ।
ਜਿਹੜਾ
ਵੀ ਨਾਲ ਹੀ ਸੀਗੇ ਉਸ ਟਾਈਮ? ਅੱਛਾ ਜੀ।
ਹਾਂਜੀ, ਇਹ ਮੇਰੀ ਬੇਟੀ ਨਾਲ ਸੀ।
ਮੈਂ ਅਸੀਂ ਤਿੰਨੋਂ ਭੈਣ ਭਰਾ ਨਾਲ ਹੀ ਸੀਗੇ।
ਅੱਛਾ, ਤੁਸੀਂ ਤਿੰਨੋਂ ਜਾਣੇ ਸੀਗੇ, ਠੀਕ ਹੈ।
ਹਾਂਜੀ, ਅਸੀਂ ਨਾਲ ਹੀ ਸੀਗੇ। ਅਸੀਂ ਆਪਣੇ ਤਾਇਆ ਜੀ ਦੇ ਘਰੇ, ਮਤਲਬ ਮਾਮਾ ਜੀ ਲੱਗਦੇ ਇਹਨਾਂ ਦੇ, ਅਸੀਂ ਉਹਨਾਂ ਵੱਲ ਦੁਕਾਨ 'ਤੇ ਡੱਬਾ ਦੇ ਕੇ ਭੂਆ ਜੀ ਨੇ ਫੋਨ ਕੀਤਾ ਕਿ ਤੁਸੀਂ ਨਾ ਉੱਥੇ ਡੱਬਾ ਆਉਂਦੇ ਹੋਏ ਦਿੰਦੇ ਆਇਓ।
ਹੂੰ
ਅਸੀਂ ਕਿਹਾ ਠੀਕ ਹੈ। ਅਸੀਂ ਡੱਬਾ ਲੈ ਕੇ ਉਹਨਾਂ ਨੂੰ ਦਿੱਤਾ ਆ। ਉਸ ਤੋਂ ਬਾਅਦ ਅਸੀਂ ਹੈ ਨਾ ਵਾਪਸ ਆਉਣ ਲੱਗੇ, ਉਹਨਾਂ ਨੇ ਕਿਹਾ, ਮੇਰੀ ਭੈਣ ਕਹਿੰਦੀ ਹੈ ਨਾ ਮੋਮੋਸ ਖਾਣੇ ਆ, ਵੀ ਬਰਿਆਣੇ ਮੋੜ ਤੋਂ ਲੈ ਲੈਂਦੇ ਹਾਂ।
ਹੂੰ ਹੂੰ
ਅਸੀਂ ਉਸ ਰਸਤੇ ਗਏ, ਪਤਾ ਨਹੀਂ ਕਿੱਥੋਂ ਸਾਡੇ ਮੁੰਡੇ ਪਿੱਛੇ ਲੱਗੇ ਸੀ, ਉਹਨਾਂ ਨੇ ਲੱਤ ਮਾਰ ਕੇ ਮੋਟਰਸਾਈਕਲ ਆ ਕੇ ਇੱਦਾਂ ਸਾਨੂੰ ਘੇਰ ਦਿੱਤਾ।
ਹੂੰ
ਆ ਕੇ ਘੇਰਿਆ, ਮੈਨੂੰ ਵੀ ਫੜਿਆ, ਮੇਰੀ ਭੈਣ ਨੂੰ ਵੀ ਫੜ ਲਿਆ। ਮੇਰਾ ਭਰਾ ਇੱਦਾਂ ਡਿੱਗਿਆ, ਮੇਰੀ ਭੈਣ ਨੇ ਬਚਾਉਣ ਲਈ ਨਾ ਮੇਰੀ ਭੈਣ ਉਹਦੇ ਉੱਤੇ ਗਿਰ ਗਈ।
ਹੂੰ
ਗਿਰੀ ਆ, ਮੇਰੇ ਸਗੋਂ ਖੁਦ ਦੇ ਇੱਥੋਂ ਕੱਪੜੇ ਫਟ ਗਏ, ਮੈਂ ਕਿੰਨੀ ਜ਼ੋਰ ਦੀ ਥੱਲੇ ਗਿਰ ਗਈ।
ਹੈਲੋ,
ਮੈਨੂੰ ਕੁਛ ਨਹੀਂ ਪਤਾ ਲੱਗਾ, ਨਾ ਸਾਡੇ ਮੁੰਡੇ ਪਛਾਣ 'ਚ ਆਏ। ਉਹ ਕਾ ਮੂੰਹ ਬੰਨੇ ਹੋਏ ਸੀਗੇ, ਲਾਈਟ ਬਿਲਕੁਲ ਵੀ ਹੈ ਨਹੀਂ ਸੀਗੀ। ਇਹਦੇ ਸੱਟਾਂ ਲੱਗੀਆਂ। ਜਿੱਦਾਂ ਹੀ ਦੋ ਤਿੰਨ ਗੱਡੀਆਂ ਰੁਕੀਆਂ, ਮੁੰਡੇ ਭੱਜ ਗਏ ਉੱਥੋਂ।
ਸਿਵਲ ਆ।
ਤੇ ਤੁਹਾਡੇ ਵੀ ਕੋਈ ਸੱਟਾਂ ਵਗੈਰਾ ਲੱਗੀਆਂ?
ਨਹੀਂ, ਮੇਰੇ ਸੱਟਾਂ ਨਹੀਂ ਲੱਗੀਆਂ, ਮੇਰੇ ਕੱਪੜੇ ਫਟ ਗਏ ਖਿੱਚਾ ਤਾਨੀ
ਤੁਸੀਂ ਦੇਖ ਰਹੇ ਹੋ ਜੀ ਗਰਾਊਂਡ ਤੋਂ
ਨਹੀਂ,
ਦੇ ਵਿੱਚ।
ਸਤਾਈ, ਮੈਂ ਮਾਮਲਾ ਹੈਗਾ ਜੀ
ਕਿੰਨੇ ਕ ਬੰਦੇ ਸੀਗੇ ਜਿਹੜੇ ਮਤਲਬ ਉਸ ਵੇਲੇ ਤੁਸੀਂ ਤੁਸੀਂ ਤਾਂ ਠੀਕ ਹੋ ਕਿਉਂਕਿ ਉਹ ਤੇ ਦੱਸ ਨਹੀਂ ਨਾ ਪਾ ਰਹੇ
ਦਸ ਬਾਰਾਂ, ਹਾਂਜੀ,
ਤੇ ਲੇਡੀਜ਼
ਪ੍ਰੋਪਰ, ਮਤਲਬ ਕਿੰਨੇ ਕ ਬੰਦੇ ਆਏ ਜਿਨ੍ਹਾਂ ਨੇ,
ਦਸ ਬਾਰਾਂ ਮੁੰਡੇ ਸੀਗੇ, ਕਾਫੀ ਜਣੇ ਮੂੰਹ ਲਪੇਟੇ ਪਏ।
ਕਹਿ ਰਹੀਆਂ ਨੇ ਕਿ ਉਹਨਾਂ ਦਾ ਜਿਹੜਾ ਇੱਥੇ
ਤੇ ਉਹ ਕਹਿੰਦੇ ਕੀ ਸੀਗੇ ਮਤਲਬ ਜਦੋਂ ਤੁਹਾਡੇ ਤੇ ਹਮਲਾ ਕੀਤਾ ਉਹਨਾਂ ਨੇ?
ਤਾਂ ਉਹਨਾਂ ਨੇ ਇਹੀ ਗੱਲ ਕਹੀ ਕਿ ਹੁਣ ਤੁਹਾਡਾ ਬਦਲਾ ਸਾਡਾ ਪੂਰਾ ਹੋ ਗਿਆ, ਹੁਣ ਤੁਸੀਂ ਭਾਵੇਂ ਫੈਸਲਾ ਕਰ ਲਓ, ਭਾਵੇਂ ਜੋ ਮਰਜ਼ੀ ਕਰ ਲਓ, ਹੁਣ ਸਾਨੂੰ ਸਾਡਾ ਕੋਈ ਨਹੀਂ
ਹੋਇਆ ਹੈਗਾ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕੀ ਹੈਗਾ ਮਾਮਲਾ।
ਮਤਲਬ ਤੁਸੀਂ ਸਮਝਦੇ ਹੋ ਕਿ ਉਹ ਬਦਲਾ ਲੈਣ ਲਈ ਆਏ ਸੀਗੇ, ਕਿ ਉਹੀ ਰੰਜਿਸ਼ ਨੂੰ ਜਿਹੜਾ ਹੈ?
ਫ਼ਰਕ। ਹਾਂਜੀ। ਹਾਂਜੀ
ਬਸ ਫਿਰ ਉਸੇ ਰੰਜਿਸ਼ ਲਈ ਆਏ ਆ, ਕਿਉਂਕਿ ਜਦੋਂ
ਤੁਸੀਂ ਉਹ ਮੁੰਡੇ, ਚਲੋ ਤੁਸੀਂ ਤਾਂ ਠੀਕ ਸੀਗੇ, ਉਹ ਤੁਸੀਂ ਮੁੰਡੇ ਪਹਿਚਾਨੇ ਹੋ?
ਹਾਂਜੀ।
ਨਹੀਂ,
ਨਹੀਂ ਸਰ, ਮੈਂ ਕਹਿੰਦੀ ਪਈ ਆ ਮੂੰਹ ਲਪੇਟੇ ਪਏ ਸੀ ਉੱਥੇ,
ਨਹੀਂ, ਅੱਛਾ, ਮੂੰਹ ਲਪੇਟੇ ਸਾਰਿਆਂ ਦੇ।
ਮੂੰਹ ਬੰਨੇ ਹੋਏ ਸੀ।
ਸਾਰਿਆਂ ਦੇ ਮੂੰਹ ਲਪੇਟੇ ਸੀ। ਉੱਥੇ ਲਾਈਟ ਵੀ ਨਹੀਂ ਸੀਗੀ ਕਿ ਅਸੀਂ ਮੋਟਰਸਾਈਕਲ ਦਾ ਕੁਛ ਦੇਖ ਪਾਉਂਦੇ, ਇੱਕਦਮ ਹੀ ਲਾਈਟਾਂ ਬੰਦ ਸੀਗੀਆਂ।
ਜੀ।
ਹਾਂਜੀ।
ਇਹ ਤਾਂ ਜੇ
ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ ਅੱਗੇ ਤੁਸੀਂ?
ਅਸੀਂ ਤੇ ਇਹੀ ਮੰਗ ਕਰਦੇ ਕਿ ਮੇਰੀ ਬੇਟੀ ਦੇ ਆਹ ਕੁਝ ਹੋਇਆ ਆ, ਠੀਕ ਹੈ ਨਾ, ਸਾਡੇ ਜੋ ਹੋਇਆ, ਮੇਰੀ ਜੋ ਕਾਰਵਾਈ ਬਣਦੀ, ਮੇਰੀ ਉਹ ਕਾਰਵਾਈ ਹੋਣੀ ਚਾਹੀਦੀ।
ਕਿਉਂਕਿ ਇਹਨਾਂ ਦੀ ਤੁਹਾਡੀ ਤਾਂ ਕੋਈ ਪਰਸਨਲੀ ਰੰਜਿਸ਼ ਹੈ ਨਹੀਂ ਉਹਨਾਂ ਦੇ ਨਾਲ,
ਸਰ
ਮੇਰੀ ਕੋਈ ਕਿਸੇ ਨਾਲ ਨਹੀਂ,
ਜਿੱਦਾਂ ਤੁਸੀਂ ਕਹਿੰਦੇ ਤੁਹਾਡੇ ਤੇ ਅਟੈਕ ਕਰਕੇ ਗਏ ਆ।
ਮੇਰਾ ਤਾਂ ਸਰ ਮੇਰਾ ਨਜਾਇਜ਼ ਹੀ ਨਾਮ ਲੈਂਦੇ ਪਏ ਸੀਗੇ ਕਿ ਤੂੰ ਸਾਡੇ ਘਰੇ ਮੁੰਡੇ ਲੈ ਕੇ ਆਈ ਆ।
ਬਸ ਉਹ ਨਜਾਇਜ਼ ਹੀ ਨਾਮ ਲੈਂਦੇ ਮੇਰੀ ਬੇਟੀ ਦਾ ਬਸ।
ਹੂੰ
ਅਸੀਂ ਤਾਂ ਗਏ ਵੀ ਨਹੀਂ ਆ। ਮੇਰੇ ਭਰਾ ਨੂੰ ਤੇ ਮੈਨੂੰ ਕਹਿੰਦੇ ਸੀ ਤੁਸੀਂ ਆਏ ਆ ਦੋਨੋਂ ਜਣੇ ਤੇ ਨਾਲ ਦਸ ਬਾਰਾਂ ਮੁੰਡੇ ਆਏ ਆ, ਮੇਰੇ ਮੁੰਡੇ ਨੂੰ ਕੁੱਟ ਕੇ ਗਏ ਆ ਘਰ ਆ ਕੇ। ਅਸੀਂ ਤਾਂ ਹੈ ਹੀ ਨਹੀਂ, ਮੇਰਾ ਭਰਾ ਹੀ ਨਹੀਂ ਸੀਗਾ ਉਸ ਟਾਈਮ ਉੱਥੇ।
ਨਹੀਂ ਜਦੋਂ
ਨਹੀਂ, ਜੇ ਤੁਹਾਡੇ ਤੋਂ ਇਲਜ਼ਾਮ ਲਗਾ ਰਹੇ, ਉਹਨਾਂ ਕੋਲ ਕੋਈ ਸਬੂਤ ਹੈਗੇ ਕੁਛ ਉਹਨਾਂ ਕੋਲ?
ਸਰ ਉਹਨਾਂ ਤੋਂ ਕੁਛ ਵੀ ਨਹੀਂ ਹੈਗਾ,
ਕੋਈ ਉਹਨਾਂ ਕੋਲ ਸਬੂਤ ਨਹੀਂ, ਕੁਛ ਵੀ ਨਹੀਂ ਹੈ।
ਹੂੰ
ਮੇਰਾ ਬੇਟਾ ਨਾਲੇ
ਕੁਛ ਵੀ ਨਹੀਂ ਹੈਗਾ।
ਨਹੀਂ ਜਦੋਂ ਜਦੋਂ ਦਾ ਇਹ ਝਗੜਾ ਚੱਲ ਰਿਹਾ, ਜਦੋਂ ਦੀ
ਜਿੱਥੇ ਮੇਰਾ ਬੇਟਾ ਸੀਗਾ ਨਾ, ਜਦੋਂ ਲੜਾਈ,
ਹੁਣ ਤੁਸੀਂ ਪੁਲਿਸ ਕੰਪਲੇਂਟ ਕੀਤੀ ਹੈ?
ਲੜਾਈ ਚੱਲ ਰਹੀ ਹੈ, ਤੁਸੀਂ ਮਤਲਬ ਜਾਂਦੇ ਸੀਗੇ ਥਾਣੇ, ਆਉਣ ਜਾਣ ਸੀਗਾ ਤੁਹਾਡਾ ਜਾਂ ਉਹਨਾਂ ਨੂੰ?
ਜਿਸ ਦਿਨ ਲੜਾਈ ਹੋਈ ਸੀਗੀ ਨਾ, ਉਸ ਦਿਨ ਮੇਰਾ ਬੇਟਾ ਤਾਂ ਹੈ ਹੀ ਨਹੀਂ। ਮੈਂ ਮੈਂ ਆਪਣੇ ਬੇਟੇ ਦੀ
ਤੇ ਵੀ ਨਹੀਂ ਗਏ, ਮੰਮੀ
ਮੈਡਮ, ਤੁਸੀਂ ਪੁਲਿਸ ਕੰਪਲੇਂਟ ਕੀਤੀ ਹੈ?
ਵੀਡੀਓ ਕਢਵਾ ਕੇ ਲੈ ਕੇ ਆਈ।
ਹੋਰੀ ਜਾਂਦੇ ਸੀਗੇ
ਹਾਂਜੀ,
ਪੁਲਿਸ ਕੰਪਲੇਂਟ ਕੀਤੀ ਹੈ
ਬਸ।
ਹੂੰ
ਮੈਂ ਤਾਂ ਘਰ ਹੀ ਸੀਗੀ,
ਨਹੀਂ, ਮੈਂ ਤਾਂ ਨਹੀਂ ਕੰਪਲੇਂਟ ਕੀਤੀ ਕੋਈ
ਅੱਛਾ ਜੀ।
ਅੱਜ ਹੀ ਮੈਂ ਸਿਰਫ
ਵੀ
ਇਸ ਮਸਲੇ ਨੂੰ ਲੈ ਕੇ?
ਨਿਕਲੀ ਆ ਘਰੋਂ ਬਾਹਰ,
ਇਹਦੀ, ਤੇ ਮੈਂ ਸੌ
ਹੂੰ
ਨਹੀਂ ਤਾਂ ਮੈਂ ਤਾਂ ਘਰੋਂ ਹੀ ਨਹੀਂ ਜਾਂਦੀ ਕਿਤੇ ਬਾਹਰ,
ਨੰਬਰ ਤੇ ਫੋਨ ਕੀਤਾ। ਹਾਂਜੀ,
ਹੁਣ ਤੁਸੀਂ ਪੁਲਿਸ ਕੰਪਲੇਂਟ ਕਰਨ ਜਾ ਰਹੇ ਹੋ?
ਕਿੰਨੇ ਦਿਨ ਹੀ ਹੋ ਗਏ ਆ।
ਹੂੰ
ਪੁਲਿਸ ਕੰਪਲੇਂਟ ਕਰਵਾਉਂਗੀ ਮੈਂ ਜ਼ਰੂਰ, ਹਾਂਜੀ
ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ
ਕਰਨੀ ਹੈ ਮੈਂ ਤਾਂ।
ਹੁਣ ਪ੍ਰਸ਼ਾਸਨ ਅੱਗੇ ਕੀ ਮੰਗ ਹੈ?
ਅੱਗੇ?
ਮੈਨੂੰ ਤਾਂ ਬਸ ਇਹੀ ਮੰਗ ਹੈ ਕਿ ਜੋ ਮੇਰੀ ਕਾਰਵਾਈ ਬਣਦੀ, ਬਸ ਮੇਰੀ ਉਹ ਹੋਣੀ ਚਾਹੀਦੀ ਕਾਰਵਾਈ, ਮੈਂ ਹੋਰ ਕੁਛ ਨਹੀਂ।
ਨਹੀਂ, ਹੁਣ ਤੁਸੀਂ ਥਾਣੇ ਜਾ ਰਹੇ ਹੋ? ਤੁਸੀਂ ਥਾਣੇ ਜਾ ਰਹੇ ਹੋ?
ਹਾਂਜੀ, ਥਾਣੇ ਜਾਊਂਗੀ ਮੈਂ, ਥਾਣੇ ਵੀ ਜਾ ਕੇ ਕੰਪਲੇਂਟ ਕਰੂੰਗੀ ਜਾ ਕੇ ਮੇਰੀ ਬੇਟੀ ਨਾਲ ਜੋ ਕੁਛ ਹੋਇਆ।
ਦੋਸਤੋ, ਦੱਸ ਦਈਏ ਕਿ ਇਹ ਸਾਰਾ ਜਿਹੜਾ ਮਾਮਲਾ ਹੈਗਾ
ਠੀਕ।
ਮੈਂ ਤਾਂ ਉਹ ਲਿਖਾਣਾ ਜਾ ਕੇ ਉੱਥੇ।
ਨੂੰ ਲੈ ਕੇ
ਨਹੀਂ, ਇੱਕ ਤੁਸੀਂ ਕਿਵੇਂ ਦੇਖਦੇ ਹੋ ਜਿਹੜੀ ਅਹ, ਕੁੜੀਆਂ ਸੇਫ ਨਹੀਂ ਹੈਗੀਆਂ ਸੜਕ ਦੇ ਵਿੱਚ ਹੀ ਜਿਹੜਾ ਇਦਾਂ ਦਾ ਹਮਲਾ ਕਰ ਦਿੱਤਾ ਗਿਆ, ਕਿਵੇਂ ਦੇਖਦੇ ਇਹਨੂੰ?
ਇਹਨਾਂ ਨੇ ਆਪਣੀ ਖੁੰਦਕ ਕੱਢਣੀ ਸੀ, ਇਹਨਾਂ ਨੇ ਕੱਢ ਲਈ ਮੇਰੇ ਬੱਚੇ ਦੇ ਨਾਲ। ਕਿੱਦਾਂ?
ਕਿਵੇਂ ਦੇਖਦੇ ਹੋ ਕਿ ਲੜਕੀ ਲੜਕੀਆਂ ਸੇਫ ਹੀ ਹੈ ਨਹੀਂ ਹੈ ਬਿਲਕੁਲ ਵੀ?
ਕੁਛ ਸੇਫ ਸਰ, ਅਸੀਂ ਫੋਨ ਵੀ ਕੀਤੇ ਆ, ਸੌ ਨੰਬਰ ਤੇ ਫੋਨ ਕੀਤੇ ਆ, ਫੋਨ ਹੀ ਕੱਟ ਦਿੰਦੇ ਸੀਗੇ ਉਹ।
ਮੇਰੀ ਮੇਰੀ ਬੇਟੀ ਨੇ ਮੈਨੂੰ ਉਸੇ ਟਾਈਮ ਫੋਨ ਕੀਤਾ ਸੀ ਤਾਂ ਘਰ ਬੈਠੇ ਮੈਂ ਤਾਂ ਇਹਨਾਂ ਨੂੰ,
ਅੱਛਾ, ਪੁਲਿਸ ਨੂੰ ਤੁਸੀਂ ਫੋਨ ਕੀਤਾ, ਉੱਥੇ ਖੜੇ ਹੋ ਗਏ?
ਅੱਛਾ ਦੀ
ਹਾਂ, ਇਹਨਾਂ ਨੇ ਕੀਤਾ, ਮੇਰੀ ਬੇਟੀ ਨੂੰ ਸੌ ਨੰਬਰ ਤੇ ਫੋਨ ਕੀਤਾ ਇਹਨਾਂ
ਹਾਂਜੀ, ਫੋਨ ਵੀ ਕੀਤਾ।
ਹੂੰ
ਨੇ।
ਪਹਿਲਾਂ ਕਿੱਥੋਂ ਆ ਤੁਸੀਂ, ਕਿਹੜੀ ਚੌਂਕੀ ਲੱਗਦੀ ਆ, ਕੀ ਕਰਦੇ ਆ, ਬਸ
ਨਹੀਂ ਤਾਂ ਉਹਨਾਂ ਵੱਲੋਂ ਕੀ ਫੋਨ ਕੱਟ ਦਿੱਤਾ ਜਾਂਦਾ ਸੀਗਾ?
ਬਸ ਉਹ ਇਹੀ ਪੁੱਛੀ ਜਾਂਦੇ ਆ ਕਿ ਲੈਦਰ ਕੰਪਲੈਕਸ ਪੈਂਦਾ, ਕਿਹੜਾ ਰੋਡ ਪੈਂਦਾ, ਕਿਹੜਾ ਥਾਣਾ ਲੱਗਦਾ, ਬਸ ਇਹੀ ਮੈਨੂੰ ਪੁੱਛੀ ਜਾਂਦੇ।
ਫੋਨ ਹੀ ਕੱਟ ਦਿੱਤਾ।
ਮੈਂ ਕਿਹਾ ਵੀ ਮੈਂ ਘਬਰਾਈ ਨਹੀਂ।
ਮਤਲਬ ਆਪਣੇ ਏਰੀਏ ਨੂੰ ਜਿਹੜਾ ਹਲੇ ਪੁਲਿਸ ਕਨਫਿਊਜ਼ ਹੋਈ ਵੀ ਸੀਗੀ।
ਹਾਂਜੀ।
ਸੋ ਦੋਸਤੋ, ਦੱਸ ਦਈਏ ਕਿ ਜਿਹੜਾ ਜਲੰਧਰ ਦੇ ਥਾਣਾ ਲੈਦਰ ਕੰਪਲੈਕਸ ਜਿਹੜੀ ਚੌਂਕੀ ਉਹਦੇ ਅਧੀਨ ਜਿਹੜਾ ਕਿ ਹਮਲਾ ਹੋਇਆ, ਉੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਲੜਕੀ ਦੇ ਉੱਪਰ ਕਿ ਜਿਹੜਾ ਕੁੜੀ ਨਾਲ ਕੁੱਟਮਾਰ ਹੋਈ ਹੈ ਔਰ ਦੱਸਦੀ ਕਿ ਜਿਹੜੇ ਕਿ ਦੋ ਜਿਹੜੇ ਸਿਸਟਰ ਔਰ ਇੱਕ ਬ੍ਰਦਰ ਜਿਹੜਾ ਉੱਥੋਂ ਲੰਘ ਰਹੇ ਸੀਗੇ, ਤਾਂ ਮੁੰਡੇ ਜਿਹੜੇ ਆਏ ਆ, ਉਹਨਾਂ ਵੱਲੋਂ ਅਣਪਛਾਤੇ ਬੰਦਿਆਂ ਵੱਲੋਂ ਇਹਨਾਂ ਦੇ ਉੱਪਰ ਹਮਲਾ ਕਰ ਦਿੱਤਾ ਗਿਆ।
ਸੋ ਤੁਹਾਨੂੰ ਵੀ ਇੱਕ ਦੱਸ ਦਈਏ ਕਿ ਪੁਰਾਣੀ ਰੰਜਿਸ਼ ਦੇ ਕਰਕੇ ਜਿਹੜਾ ਕਿ ਜਿਹੜੇ ਤਿੰਨ ਭੈਣ ਭਰਾ ਸੀ ਜਿਹੜਾ ਕਿ ਜਾ ਰਹੇ ਸੀ, ਤਾਂ ਜੋ ਦੱਸਿਆ ਰਿਹਾ ਕਿ ਦਸ ਤੋਂ ਬਾਰਾਂ ਲੜਕਿਆਂ ਵੱਲੋਂ ਜਿਹੜਾ ਕਿ ਉਹਨਾਂ ਦੀ ਬਾਈਕ ਸੁੱਟ ਦਿੱਤੀ ਗਈ। ਉਸ ਤੋਂ ਬਾਅਦ ਜਿਹੜਾ ਕਿ ਉਹਨਾਂ ਤੇ ਹਮਲਾ ਕਰ ਦਿੱਤਾ ਗਿਆ। ਲੜਕੀ ਦੇ ਜਿਹੜੀਆਂ ਕਾਫੀ ਸੱਟਾਂ ਲੱਗੀਆਂ। ਸੋ ਸਾਰਾ ਮਾਮਲਾ ਜਿਹੜਾ ਦੱਸਿਆ ਰਿਹਾ ਕਿ ਲੈਦਰ ਕੰਪਲੈਕਸ ਚੌਂਕੀ ਦੇ ਏਰੀਆ ਦਾ ਸਾਰਾ ਅ, ਮਾਮਲਾ ਪੈਂਦਾ।
ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜਿਹੜੀਆਂ ਸੱਟਾਂ ਲੱਗੀਆਂ ਔਰ ਜਿਹੜੀਆਂ ਕਿ ਇਹਨਾਂ ਦੇ ਦਾਤ ਕਿਰਪਾਨਾਂ ਨਾਲ ਜਿਹੜਾ ਹਮਲਾ ਕੀਤਾ ਗਿਆ।
ਜੋ ਪੁਰਾਣੀ ਰੰਜਿਸ਼ ਜੋ ਇਹਨਾਂ ਦੀ ਹੈ ਆਪਣੇ ਰਿਸ਼ਤੇਦਾਰੀ 'ਚ, ਉਹੀ ਅ, ਰੰਜਿਸ਼ ਕਰਕੇ ਜਿਹੜਾ ਕਿ ਇਹਨਾਂ ਦੇ ਉੱਪਰ ਹਮਲਾ ਹੋਇਆ।
ਸੋ ਦੇਖ ਸਕਦੇ ਹੋ ਕਿ ਕਾਫੀ ਰੰਜਿਸ਼ ਜਿਹੜੀ ਦੱਸੀ ਜਾ ਰਹੀ ਕਿ ਇਹਨਾਂ ਦੀ ਚੱਲ ਰਹੀ ਹੈ ਔਰ ਉਹ ਹੁਣ ਕ- ਜਿਹੜਾ ਕਹਿ ਰਹੇ ਕਿ ਅਸੀਂ ਬਦਲਾ ਜਿਹੜਾ ਉਸ ਚੀਜ਼ ਦਾ ਲਿੱਤਾ। ਸੋ ਦੇਖ ਸਕਦੇ ਕਿ ਪੁਲਿਸ ਦੇ ਇੰਨੇ ਮਾੜੇ ਹਾਲ ਹੈ ਕਿ ਇਹ ਕਹਿ ਰਹੇ ਕਿ ਫੋਨ ਵੀ ਕੀਤਾ ਪੁਲਿਸ ਨੂੰ, ਪਰ ਪੁਲਿਸ ਉਸ ਮੌਕੇ ਤੇ ਨਾ ਆਵੇ ਜਾਂ ਨਾ, ਕਿਉਂਕਿ ਕੁਛ ਹੀ ਦੂਰੀ ਤੇ ਹਮਲਾ ਹੋਇਆ ਜਿੱਥੇ ਲੈਦਰ ਕੰਪਲੈਕਸ ਚੌਂਕੀ ਹੈ, ਉਸੇ ਹੀ ਲਾਗੇ ਜਿਹੜਾ ਇੰਨਾ ਵੱਡਾ ਹਮਲਾ ਹੋ ਗਿਆ। ਪਰ ਕਿਤੇ ਨਾ ਕਿਤੇ ਜਿਹੜੀਆਂ ਲੜਕੀਆਂ ਜਾਂ ਕੋਈ ਲੋਕ ਆ, ਕਿੱਥੇ ਤੱਕ ਸੇਫ ਨੇ? ਇਹ ਤਾਂ ਜਿਹੜਾ ਮਾਹੌਲ ਆ, ਤੁਸੀਂ ਦੇਖ ਸਕਦੇ ਹੋ ਕਿੱਦਾਂ ਦਿਨੋਂ ਦਿਨ ਖਰਾਬ ਹੋ ਰਿਹਾ। ਔਰ ਇਹਨਾਂ ਵੱਲੋਂ ਹੁਣ ਪੁਲਿਸ ਪ੍ਰਸ਼ਾਸਨ ਅੱਗੇ ਜਿਹੜੀ ਹੈ ਹੈਲਪ ਦੀ ਗੁਹਾਰ ਜਿਹੜੀ ਲਗਾਈ ਹੈ ਕਿ ਸਾਡੀ ਮਦਦ ਕੀਤੀ ਜਾਵੇ। ਸੋ ਮਾਤਾ ਜੀ ਨੇ ਇੱਕ ਵਾਰੀ ਉਹਨਾਂ ਨਾਲ ਦੁਬਾਰਾ ਗੱਲਬਾਤ ਕਰਾਂਗੇ। ਮਾਤਾ ਜੀ, ਜਿਹੜਾ ਤੁਹਾਡੇ ਤੇ ਇਲਜ਼ਾਮ ਉਹ ਲਗਾ ਰਹੇ ਸੀ ਉਸ ਦਿਨ, ਉਹ ਉਹ ਗੱਲਬਾਤ ਕੀ ਸੀਗੀ ਸਾਰੀ?
ਮੇਰੀ ਉਹਨਾਂ ਨਾਲ ਕੋਈ ਲੜਾਈ ਝਗੜਾ ਹੈ ਹੀ ਨਹੀਂ ਸੀ।
ਹੂੰ।
ਮੇਰਾ ਕੋਈ ਲੜਾਈ ਝਗੜਾ ਨਹੀਂ, ਮੇਰਾ ਆਪਣੇ ਜਵਾਈ ਨਾਲ ਲੜਾਈ ਝਗੜਾ ਸੀਗਾ। ਉਹ ਮੇਰਾ ਕੋਰਟ 'ਚ ਰਾਜੀਨਾਮਾ ਹੋ ਗਿਆ ਸੀ।
ਜੀ ਜੀ।
ਉਸ ਕੋਰਟ ਦੇ ਪੇਪਰ ਵੀ ਮੈਨੂੰ ਰਾਜੀਨਾਮੇ ਸਭ ਕੁਝ ਮਿਲ ਗਿਆ।
ਨਹੀਂ, ਤੁਸੀਂ ਦੱਸ ਰਹੇ ਸੀ ਨਾ ਕਿ ਮੁੰਡਾ ਜਿਹੜਾ ਉਸ ਦਿਨ ਇਲਜ਼ਾਮ ਲਗਾ ਰਿਹਾ ਕਿ
ਉਹ ਮੁੰਡਾ ਜਿਹੜਾ ਇਲਜ਼ਾਮ ਲਗਾ ਰਿਹਾ ਨਾ, ਉਹ ਮੇਰੇ ਜਵਾਈ ਦੇ ਨਾਲ ਰਹਿੰਦਾ ਸੀਗਾ, ਹੋਟਲ ਦੇ ਵਿੱਚ ਵੀ ਰਹਿ ਕੇ ਆਇਆ।
ਨਹੀਂ ਕਹਿੰਦੇ ਕਿ ਪਹਿਲਾਂ ਤੁਸੀਂ ਜੀ ਨਹੀਂ, ਕਹਿੰਦੇ ਕਿ ਤੁਸੀਂ ਉਹ ਮੁੰਡਾ ਵਾਰਦਾਤਾਂ ਵਗੈਰਾ ਕਰਦਾ ਰਿਹਾ ਪਹਿਲਾਂ।
ਹਾਂਜੀ, ਉਹ ਪਹਿਲਾਂ ਵੀ ਇਹਨੇ ਇੱਥੇ ਮਕਸੂਦਾ ਥਾਣੇ ਚੱਲਦਾ, ਉਹਦਾ ਪਰਚਾ
ਹਾਂਜੀ।
ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈ ਜੀ ਉਹਦਾ ਕੋਈ?
ਚੱਲਦਾ ਸੀਗਾ। ਹਾਂਜੀ, ਪਹਿਲੇ ਵੀ ਉਹ ਕਿ ਪਰਚਾ ਚੱਲਦਾ ਸੀਗਾ ਇਹਦਾ, ਚੋਰੀਆਂ ਦੇ ਪਰਚੇ ਸੀ, ਲੁੱਟ ਖੋਹ ਕਰਦਾ ਸੀ ਇਹ ਮੁੰਡਾ ਪਰਮਜੀਤ ਸਿੰਘ ਜੀ, ਪੰਮੂ ਕਹਿੰਦੇ ਉਹਨੂੰ।
ਜੀ। ਕੀ ਨਾਮ ਕੀ ਜੀ ਮੁੰਡੇ ਦਾ? ਠੀਕ ਹੈ ਜੀ। ਜੀ।
ਇਹ ਸਕੂਟਰੀ ਦੇ ਉੱਪਰ ਜਾਂਦਾ, ਇਹ ਚੋਲਾ ਪਾਉਂਦਾ ਸੀਗਾ, ਚੋਲਾ ਪਾ ਕੇ ਨਿਹੰਗ ਸੀਗਾ, ਅੰਮ੍ਰਿਤ ਛਕਿਆ ਸੀ ਪਹਿਲੇ, ਹੁਣ ਤੇ ਇਹਨੇ ਅੰਮ੍ਰਿਤ ਛਕਿਆ, ਆਪਣਾ ਸਾਰਾ ਕੁਝ ਲਾਹ ਦਿੱਤਾ ਇਹਨੇ, ਕੁਛ ਨਹੀਂ ਇਹਦਾ ਹੁਣ ਪਾਇਆ ਹੈਗਾ।
ਹੂੰ। ਅੱਛਾ ਜੀ।
ਇਹ ਚੋਰੀਆਂ ਚਾਰੀਆਂ ਕਰਦਾ ਸੀ।
ਹੂੰ ਹੂੰ।
ਫਿਰ ਉਸ ਤੋਂ ਬਾਅਦ ਇਹਨਾਂ ਨੇ ਕੋਰਟ ਤੋਂ ਅ, ਮੰਡਾ ਤੋਂ ਅੱਗੇ ਕੋਟ ਪਿੰਡ ਪੈਂਦਾ, ਉੱਥੋਂ ਸਤਾਰਾਂ ਸਾਲ ਦੀ ਕੁੜੀ ਕੱਢ ਕੇ ਲੈ ਕੇ ਆਇਆ ਆਪਣੇ ਘਰ ਹੀ।
ਅੱਛਾ ਜੀ।
ਅਸੀਂ ਉਹ ਵੀ ਨਾਲ ਜਾ ਕੇ ਇਹਨਾਂ ਦਾ ਰਾਜੀਨਾਮਾ ਕਰਾਇਆ, ਵਡਾਲਾ ਫਾਟਕ ਦੇ ਕੋਲ ਚੌਂਕੀ ਆ, ਅਸੀਂ ਉੱਥੇ ਜਾ ਕੇ ਰਾਜੀਨਾਮਾ ਇਹਨਾਂ ਦਾ ਕਰਾ ਕੇ ਕੁੜੀ ਉਹਨਾਂ ਦੀ ਉਹਨਾਂ ਦੇ ਨਾਲ ਭੇਜੀ।
ਮਤਲਬ ਤੁਸੀਂ ਉਸ ਮੌਕੇ ਵੀ ਸਾਥ ਦਿੱਤਾ ਤੁਸੀਂ ਜਿੱਦਾਂ?
ਹਾਂਜੀ, ਉਸ ਟਾਈਮ ਤੇ ਮੈਂ ਇਹਨਾਂ ਦਾ ਉਸ ਟਾਈਮ ਉੱਥੇ ਵੀ ਸਾਥ ਦਿੱਤਾ ਇਹਨਾਂ ਦਾ।
ਹੂੰ।
ਮੈਂ ਆਪਣੀਆਂ ਗੱਡੀਆਂ ਲੈ ਲੈ ਕੇ ਜਾ ਕੇ ਇਹਨਾਂ ਦਾ ਉੱਥੇ ਪਿੱਛਾ ਛਡਾਇਆ ਇਹਨਾਂ ਦਾ ਉੱਥੇ ਵੀ ਜਾ ਕੇ, ਤੇ ਫੇਰ ਇਹ ਮੇਰੇ ਨਾਲ ਹੀ ਖੁੰਦਕਾਂ ਹੁਣ ਕੱਢ
ਅੱਛਾ ਜੀ।
ਮੈਂ ਜਿਹੜਾ ਤੁਸੀਂ ਕਹਿ ਰਹੇ ਕਿ ਤੁਹਾਡੇ ਨਾਲ ਜਵਾਈ ਸੀਗਾ, ਅ, ਉਹਦੇ ਉਹਦੇ ਲਿੰਕ 'ਚ ਸੀਗਾ?
ਇਹ ਹੁਣ ਜਿਹੜੇ ਬਾਹਰਲੇ ਆ ਜਵਾਈ ਮੇਰੇ ਜਿਹੜੇ, ਉਹ ਐਨ ਆਰ I ਜਿਹੜੇ ਹੈਗੇ ਆ, ਉਹ ਇਹਨਾਂ ਨੂੰ ਫੋਨ ਫਾਨ ਕਰਦੇ ਆ,
ਹਾਂਜੀ, ਉਹਦੇ ਲਿੰਕ 'ਚ ਸੀਗਾ। ਅੱਛਾ ਜੀ।
ਹੂੰ
ਇਹਨਾਂ ਨੂੰ ਫੋਨ ਕਰਦੇ ਆ ਇਹਨਾਂ ਨੂੰ, ਤੇ ਇਹਨਾਂ ਤੋਂ ਕਰਵਾਉਂਦੇ ਸਭ ਕੁਝ ਜੋ ਕਰਵਾਉਂਦੇ।
ਹੂੰ ਹੂੰ
ਕੀ ਮਤਲਬ ਕੀ ਕਰਵਾਉਂਦੇ ਆ?
ਇਹੀ ਆਪਣੀ ਖੁੰਦਕਬਾਜੀ ਉਹ ਕੱਢਦੇ, ਹੋਰ ਕੁਛ ਨਹੀਂ।
ਜਿਹੜੇ ਤੁਹਾਡੇ ਉਹ ਐਨ ਆਰ ਆਈ ਆ, ਉਹ ਆਪਣੀ ਖੁੰਦਕ ਇਹਦੇ ਥਰੂ ਕੱਢਦੇ ਆ?
ਐਨ ਆਰ I ਹਾਂ, ਆਪਣੀ ਖੁੰਦਕ ਇਹਨਾਂ ਦੇ ਥਰੂ ਕਢਾਉਂਦੇ ਆ, ਕਿਉਂਕਿ ਮੇਰਾ ਇਹਨਾਂ ਨਾਲ ਕੋਈ ਲੜਾਈ ਝਗੜਾ ਨਹੀਂ ਸੀ ਮੇਰਾ ਇਹਨਾਂ ਦੇ ਨਾਲ।
ਅੱਛਾ ਜੀ। ਤੇ ਉਹ ਲੜਕਾ ਨਾ ਮ- ਮ- ਨਾਲ ਰਹਿੰਦਾ ਉਹਨਾਂ ਦੇ ਨਾਲ?
ਹਾਂ, ਉਹ ਲੜਕਾ ਉਹਨਾਂ ਦੇ ਨਾਲ ਰਹਿੰਦਾ ਸੀਗਾ। ਜਿਸ ਦਿਨ ਉਹ ਜਵਾਈ ਮੇਰੇ ਆਏ ਸੀਗੇ ਇੱਥੇ ਕੋਰਟ ਵਿੱਚ ਨਿਬੇੜਨਾ ਸੀ ਜਿੱਦਣ, ਉਸ ਤੋਂ ਪਹਿਲਾਂ ਤਾਂ ਸਾਨੂੰ ਕਹਿੰਦਾ ਸੀ ਕਿ ਮੈਂ ਹਜੂਰ ਸਾਹਿਬ ਮੱਥਾ ਟੇਕਣ ਗਿਆ ਹੋਇਆ, ਪਰਮਜੀਤ
ਜੀ।
ਹੂੰ।
ਪੰਮੂ ਕਹਿੰਦਾ ਕਿ ਹਜੂਰ ਸਾਹਿਬ ਨਹੀਂ ਸੀ ਗਿਆ।
ਹੂੰ।
ਕਿ ਮੇਰੇ ਜਵਾਈ ਨੇ ਮੈਨੂੰ ਫੋਨ ਕੀਤਾ ਕਿ ਮਾਤਾ ਜੀ ਕੁੜੀ ਨੂੰ ਤੁਸੀਂ ਆਣ ਕੇ, ਛੋਟੀ ਬੇਬੀ ਆ ਡੇਢ ਸਾਲ ਦੀ, ਉਹਨੂੰ ਮੈਨੂੰ ਹੋਟਲ ਰਮਾਂਡਾ ਆ ਜਾਓ, ਮੈਨੂੰ ਉੱਥੇ ਮਿਲਾ ਕੇ ਲੈ ਕੇ ਜਾਓ। ਮੈਂ ਰਮਾਂਡਾ ਜਦੋਂ ਮਿਲਣ ਵਾਸਤੇ ਬੇਟੀ ਨੂੰ ਲੈ ਕੇ ਗਈ ਮਿਲਾਉਣ ਵਾਸਤੇ ਬੱਚੇ ਨੂੰ, ਤੇ ਉੱਥੇ ਜਾ ਕੇ ਦੇਖਿਆ ਤੇ ਪਰਮਜੀਤ ਉੱਥੇ ਬੈਠਾ ਹੋਇਆ ਸੀ।
ਅੱਛਾ ਜੀ।
ਉੱਥੇ ਬਹਿ ਕੇ ਉਹਨਾਂ ਦੇ ਨਾਲ ਪੈਗ ਪੀ ਰਿਹਾ ਸੀਗਾ, ਕਾਫੀ ਦਿਨ ਤੋਂ ਉਹਨਾਂ ਦੇ ਨਾਲ ਹੀ ਰਹਿ ਰਿਹਾ ਸੀਗਾ। ਤੇ ਮੈਨੂੰ ਉੱਥੇ ਜਾ ਕੇ ਪਤਾ ਲੱਗਾ, ਔਰ ਮੈਂ ਕਿਹਾ ਕਿ ਤੂੰ ਤਾਂ ਕਹਿੰਦਾ ਪਿਆ ਸੀ ਕਿ ਵੀ ਮੈਂ ਤਾਂ ਹਜੂਰ ਸਾਹਿਬ ਗਿਆ ਹੋਇਆ, ਤੇ
ਜੀ।
ਮੈਂ ਉਸ ਤੋਂ ਪਹਿਲਾਂ ਤੁਹਾਨੂੰ ਨਹੀਂ ਪਤਾ ਸੀ ਉਹਦਾ ਨਾਂ ਰਹਿੰਦਾ ਉਹ?
ਤੂੰ ਇਹਨਾਂ ਦੇ ਨਾਲ ਬੈਠਾ। ਉਸ ਤੋਂ ਪਹਿਲਾਂ ਮੈਨੂੰ ਨਹੀਂ ਪਤਾ ਸੀ ਉਹਨਾਂ ਦੇ ਨਾਲ ਵਾ।
ਅੱਛਾ।
ਉਹ ਜਦੋਂ ਮੈਂ ਹੋਟਲ ਗਈ ਆ, ਫਿਰ ਮੈਨੂੰ ਪਤਾ ਲੱਗਾ ਕਿ ਇਹ ਇਹਨਾਂ ਦੇ ਨਾਲ ਵਾ।
ਪਰ ਇੱਕ ਚੀਜ਼ ਹੈ, ਜਿਹੜਾ ਤੁਹਾਡਾ ਮਸਲਾ ਆਲਰੇਡੀ ਤੁਹਾਡਾ ਥਾਣੇ ਵਿੱਚ ਚੱਲ ਰਿਹਾ, ਫਿਰ ਅੱਜ ਹਮਲਾ ਕਰਨ ਦਾ ਕੀ ਮਤਲਬ ਮਕਸਦ ਸੀਗਾ ਜੀ?
ਇਹ ਤੇ ਮੈਨੂੰ ਪਤਾ ਹੀ ਨਹੀਂ ਆ। ਉਹ ਤਾਂ ਕਹਿੰਦੇ ਪਏ ਕਿ ਅਸੀਂ ਆਪਣੀ ਖੁੰਦਕ ਕੱਢਣੀ ਸੀ, ਬਸ ਕੱਢ ਲਈ।
ਉਹ ਇੱਕ ਗੱਲ
ਹੂੰ
ਅਸੀਂ ਤਾਂ ਕਿਹਾ ਸੀ ਵੀ ਚਲੋ ਜੋ ਸਾਡੇ ਤੇ ਬਲੇਮ ਲਾ ਰਹੇ ਆ, ਉਹਦੇ ਕਰਕੇ ਮੈਂ ਪ੍ਰਧਾਨ ਰਣਜੀਤ ਕੌਰ ਨੂੰ ਇਹਨਾਂ ਦੇ ਘਰ ਭੇਜਿਆ ਸੀਗਾ ਕਿ ਤੁਸੀਂ ਬੈਠ ਕੇ ਗੱਲ ਕਰੋ ਵੀ ਮੇਰੇ ਨਾਲ ਤੁਹਾਡੀ ਕੀ ਰੰਜਿਸ਼ ਹੈ ਤੁਹਾਡੇ ਨਾਲ।
ਹੂੰ ਪ੍ਰਧਾਨ ਜੀ ਕਿੱਥੇ
ਤੁਸੀਂ ਮੇਰਾ ਜੀ ਮੇਰੇ ਬੱਚਿਆਂ ਦਾ ਨਾਮ ਲੈ ਰਹੇ ਆ ਤੇ ਮੇਰਾ ਤਾਂ ਬੇਟਾ ਘਰ ਨਹੀਂ ਸੀ ਜਦੋਂ ਮੇਰੇ ਬੇਟੇ ਦਾ ਤੁਸੀਂ ਨਾਮ ਲੈ ਰਹੇ ਸੀਗੇ, ਤੇ ਮੇਰਾ ਤਾਂ ਬੇਟਾ ਜਿੱਥੇ ਸੀਗਾ ਮੈਂ ਉੱਥੋਂ ਦੀ ਵੀਡੀਓ ਵਗੈਰਾ ਸਾਰਾ ਕੁਝ ਕਢਾ ਕੇ ਲੈ ਕੇ ਆਈ ਸੀ।
ਜੀ।
ਇੱਕ
ਜਿੰਨੇ ਟਾਈਮ ਤੇ ਇਹਨਾਂ ਦੇ ਘਰ ਲੜਾਈ ਝਗੜਾ ਹੋਇਆ ਨਾ, ਉਸ ਟਾਈਮ ਤੇ ਮੇਰਾ ਬੇਟਾ ਬਾਹਰ ਸੀ। ਮੈਂ ਆਪਣੇ ਬੇਟੇ ਦੀ ਵੀਡੀਓ ਜਿੱਥੇ ਵੀ ਸੀਗਾ ਮੈਂ ਉੱਥੇ ਲੈ
ਇੱਕ ਉਹ ਇਹ ਵੀ ਗੱਲ ਕਰਦੇ ਸੀਗੇ ਕਿ ਜਿਹੜਾ ਕਿ ਉਹਦੇ ਕੋਲ ਇੱਕ ਮੋਬਾਈਲ ਸੀ ਔਰ ਬਾਈਕ ਸੀਗਾ, ਉਹ ਵੀ ਕਹਿੰਦੇ ਉਹਦੀ ਕਿ ਵੀ ਰੰਜਿਸ਼ ਰੱਖਦੇ ਸੀ ਇਹ ਬਾਈਕ ਵਗੈਰਾ।
ਹਾਂਜੀ,
ਉਹ ਕਹਿੰਦਾ ਸੀ ਕਿ ਜਿਹੜੇ ਐਨ ਆਰ ਆਈ ਸੀਗੇ, ਉਹਨਾਂ ਨੇ ਮੈਨੂੰ ਅ, ਗਰੀਬ ਸਮਝ ਕੇ ਮੈਨੂੰ ਲਿਆਤਾ ਸੀਗਾ।
ਆਹੋ, ਉਹਨਾਂ ਨੇ ਲੈ ਕੇ ਦਿੱਤਾ, ਮੈਨੂੰ ਨਹੀਂ ਪਤਾ ਜੀ ਉਹਨਾਂ ਨੇ ਲੈ ਕੇ ਦਿੱਤਾ ਕਿ ਚੋਰੀ ਕਰਕੇ ਲਿਆਇਆ, ਕਿੱਥੋਂ ਲਿਆਇਆ, ਉਹਨਾਂ ਨੇ ਲੈ ਕੇ ਦਿੱਤਾ, ਮੈਨੂੰ ਨਹੀਂ ਪਤਾ।
ਉਹ ਕਹਿੰਦੇ ਇਸ ਗੱਲ ਤੋਂ ਰੰਜਿਸ਼ ਰੱਖਦੇ ਸੀ ਕਿ ਬਾਈਕ ਵਗੈਰਾ ਉੱਤੇ।
ਹੂੰ
ਉਸ ਮੋਟਰਸਾਈਕਲ ਦਾ ਨਾਮ ਮੈਂ ਕਦੇ ਉਹਦੇ ਘਰ ਜਾਂਦੀ ਸੀ ਨਾ ਆਉਂਦੀ ਸੀਗੀ। ਮੇਰਾ ਤਾਂ ਉਹਨਾਂ ਨਾਲ ਆਉਣਾ ਜਾਣਾ ਹੀ ਖਤਮ ਹੋ ਗਿਆ ਸੀਗਾ ਜਦੋਂ ਮੇਰੇ ਜਵਾਈਆਂ ਨੂੰ ਆਪਣੇ ਘਰ ਬਿਠਾਉਣ ਲੱਗ ਗਏ।
ਨਹੀਂ, ਉਹ ਕਹਿੰਦੇ ਸੀ ਨਾ ਕਿ ਉਹਦੇ ਕਰਕੇ ਵੀ ਇਹਨਾਂ ਨੂੰ ਹੁੰਦਾ ਕਿ ਬਾਈਕ ਵਗੈਰਾ ਤੇ ਕੋਈ ਹੈਗਾ, ਉਹਨਾਂ ਲੈ ਕੇ ਦਿੱਤਾ।
ਸੋ ਦੇਖ ਸਕਦੇ ਹੋ ਕਿ ਜਿਨ੍ਹਾਂ ਦੇ ਉੱਪਰ ਹਮਲਾ ਹੋਇਆ ਔਰ ਕਾਫੀ ਜਿਹੜੀਆਂ ਦਾਤ ਕਿਰਪਾਨਾਂ ਨਾਲ ਹਮਲਾ ਕੀਤਾ ਗਿਆ।
ਹਾਂਜੀ, ਉਹ ਬਾਈਕ ਉਹਨਾਂ ਦੇ ਮੁੰਡੇ ਦੇ ਕੋਲ ਆ। ਇਹ ਚੋਰੀਆਂ ਕਰਦਾ, ਕੁੜੀ ਵੀ ਕੱਢ ਕੇ ਲੈ ਕੇ ਆਇਆ ਅੱਗੇ, ਸਤਾਰਾਂ ਸਾਲ ਦੀ ਕੁੜੀ ਕੱਢ ਕੇ ਲੈ ਕੇ ਆਇਆ।
ਜਿਹੜੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਨ੍ਹਾਂ ਦੇ ਉੱਪਰ ਉਹ ਸਿਵਲ ਹਸਪਤਾਲ ਜਲੰਧਰ ਦੇ ਵਿੱਚ
ਮੈਂ ਨਾਲ ਜਾ ਕੇ ਇਹਨਾਂ ਦੀ ਹੈਲਪ ਕੀਤੀ, ਨਾਲ ਪ੍ਰਧਾਨ ਲੈ ਕੇ ਗਈ, ਨਾਲ ਜਾ ਕੇ
ਜਿਹੜਾ ਇਹ ਮੁੰਡਾ ਸੀਗਾ ਜ- ਜਿਹੜਾ ਉਸ
ਜਿਹੜਾ ਆਪਣਾ ਇਲਾਜ
ਇਹ ਮੁੰਡਾ ਪਰਮਜੀਤ ਪੰਮੂ ਆਪਣਾ।
ਦਿਨ ਬਿਆਨ ਦਿੰਦਾ, ਜਿਹੜਾ ਤੁਹਾਡਾ ਰਿਸ਼ਤੇਦਾਰ।
ਹਾਂਜੀ,
ਅੱਛਾ ਜੀ।
ਕੰਪਲੈਕਸ ਰੋਡ ਦੇ ਉੱਪਰ ਇਹ ਸਾਰਾ ਹਮਲਾ ਹੋਇਆ, ਜਿਨ੍ਹਾਂ ਦੇ ਉੱਪਰ ਹਮਲਾ ਕੀਤਾ ਗਿਆ, ਉਹਨਾਂ ਦਾ ਪਰਿਵਾਰ ਜਿਹੜਾ ਹੋਇਆ।
ਸੋ ਦੱਸ ਦਈਏ ਜਿਹੜਾ ਸਾਰਾ ਹਮਲਾ ਜਿਹੜਾ ਹੈ ਪਰਿਵਾ- ਅ, ਪਰਿਵਾਰ ਦਾ ਜਿਹੜਾ ਪੁਰਾਣੀ ਰੰਜਿਸ਼ ਜਿਹੜਾ ਕਿ ਆਪਸ ਚ ਰਿਸ਼ਤੇਦਾਰੀ ਹੈ, ਉਹਨਾਂ ਦਾ ਜਿਹੜਾ ਆਪਸ ਚ ਅ, ਲੜਾਈ ਝਗੜਾ ਸੀ ਪੁਰਾਣੀ ਰੰਜਿਸ਼ ਕਰਕੇ ਅੱਜ ਜਿਹੜਾ ਕੋਈ ਤਿੰਨ ਭੈਣ ਭਰਾ ਜਿਹੜਾ ਜਾ ਰਹੇ ਸੀ ਤਾਂ ਲੈਦਰ ਕਮਰਾ ਰੋਡ ਦੇ ਉੱਪਰ ਇਹਨਾਂ ਦੇ ਉੱਪਰ ਜਿਹੜਾ ਕਿ ਦਸ ਤੋਂ ਬਾਰਾਂ ਲੜਕਿਆਂ ਵੱਲੋਂ ਹਮਲਾ ਕੀਤਾ ਜਾਂਦਾ ਔਰ ਅ, ਕਾਫੀ ਬੁਰੀ ਅ, ਤਰੀਕੇ ਨਾਲ ਜਿਹੜਾ ਲੜਕੀ ਦੇ ਵੀ ਅ, ਕਾਫੀ ਸੱਟਾਂ ਲੱਗੀਆਂ ਔਰ ਟਾਂਕੇ ਵਗੈਰਾ ਵੀ ਲੱਗੇ, ਕਾਫੀ ਅ, ਗੰਭੀਰ ਚੋਟਾਂ ਲੱਗੀਆਂ ਉਹਦੇ।
ਸੋ ਜਿਹੜੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਭੈਣ ਜੀ ਰਣਜੀਤ ਆ ਰਹੀ ਹੈ। ਲੈਦਰ ਸਕੂਲ ਦੇ ਵਿੱਚ ਜਿਹੜਾ ਇੱਕ ਮਾਮਲਾ ਸਾਹਮਣੇ ਆਇਆ ਸੀ, ਉਹਨਾਂ ਦਾ ਹੀ ਜਿਹੜਾ ਅੱਜ ਉਹਨਾਂ ਤੇ ਹਮਲਾ ਕੀਤਾ ਗਿਆ ਔਰ ਜਿਹੜੇ ਲੜਕੀ ਦੇ ਸਿਰ ਤੇ ਵੀ ਸੱਟ ਲੱਗੀ ਹੈ ਔਰ ਕਾਫੀ ਜਿਹੜੀਆਂ ਕਿਰਪਾਨਾਂ ਜਿਹੜੀਆਂ ਦਾਤ ਆ ਮਾਰੇ ਗਏ। ਜਿਹੜੇ ਬੰਦੇ ਆਏ ਜਿਨ੍ਹਾਂ ਨੇ ਦਾਤ ਕਿਰਪਾਨਾਂ ਮਾਰੀਆਂ, ਉਹਨਾਂ ਵੱਲੋਂ ਜਿਹੜਾ ਕਿਹਾ ਗਿਆ ਕਿ ਅਸੀਂ ਬਦਲਾ ਜਿਹੜਾ ਲੈ ਲਿਆ।
ਸੋ ਜਿਹੜਾ ਮਾਮਲਾ ਹੁਣ ਇਸ ਟਾਈਮ ਸਿਵਲ ਹਸਪਤਾਲ ਜਿਹੜਾ ਕਿ ਇਲਾਜ ਵਾਸਤੇ ਆਇਆ। ਹੁਣ ਜੋ ਦੱਸਿਆ ਰਿਹਾ ਕਿ ਆਪਾਂ ਹੁਣ ਥਾਣੇ ਜਾ ਰਹੇ ਕੰਪਲੇਨ ਲਿਖਾਉਣ ਵਾਸਤੇ।
ਸੋ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਜਿਹੜੀ ਲੈਦਰ ਕੰਪਲੈਕਸ ਦੇ ਵਿੱਚ ਸਾਰਾ ਇਹ ਮਾਮਲਾ ਹੋਇਆ।
ਸੋ ਸਾਡਾ ਜਣਾ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰਦਾ ਕਿ ਜੋ ਆਰੋਪ ਲਗਾ ਰਹੇ ਠੀਕ ਹੈ ਜਾਂ ਗਲਤ ਹੈ। ਸੋ ਇਸ ਮਾਮਲੇ ਲੈ ਕੇ ਹੋਰ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਦੁਬਾਰਾ ਫੇਰ ਰੂਬਰੂ ਹੋਵਾਂਗੇ।
ਮੈਂ ਸੌ ਨੰਬਰ ਤੇ ਵੀ ਫੋਨ ਕੀਤੇ ਸੀ ਕਾਲ
ਕੰਪਲੈਕਸ ਤੇ
ਅੱਛਾ ਜੀ।
ਉੱਥੇ ਵੀ।
ਲੈਦਰ ਕੰਪਲੈਕਸ ਰੋਡ 'ਤੇ ਹੀ ਆ।
ਅੱਛਾ ਜੀ, ਤੇ ਕਿੱਥੇ ਕਿੱਥੇ ਸੱਟ ਲੱਗੀ ਬੇਟਾ? ਕੀ ਇਹ, ਮਾਰਿਆ ਕੀ ਤੁਹਾਡੇ ਤੇ ਇਹਨਾਂ ਨੇ?
ਸਰ ਦਾਤ ਵਗੈਰਾ, ਕਿਰਪਾਨ ਕਿਰਪੂਨ ਵੱਜੀ ਆ, ਲੱਤ 'ਤੇ ਦਾਤ ਲੱਗਿਆ।
ਕਿੰਨੇ ਕਿੰਨੇ ਬੰਦੇ ਸੀਗੇ?
ਸਰ ਅੱਠ ਦਸ ਜਣੇ ਸੀਗੇ।
ਅੱਠ ਦਸ ਜਣੇ ਸੀਗੇ।
ਹਾਂਜੀ।
ਅੱਛਾ, ਤੇ ਕਿਸੇ ਨੇ ਛੁਡਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਸਰ ਉੱਥੇ ਰਾਹ 'ਚ ਤਾਂ ਕੋਈ ਆਉਂਦਾ ਹੀ ਨਹੀਂ ਯਾਰ ਇੰਨੀ ਰਾਤ ਨੂੰ।
ਅੱਛਾ, ਤੇ ਰਾਤ ਨੂੰ ਆਪਾਂ ਕਿੱਥੇ, ਮਤਲਬ ਰਾਤੀ ਕਿੱਦਾਂ ਆਪਾਂ ਨੂੰ ਤੇ- ਕਿੱਥੇ ਕੰਮ ਗਏ ਸੀਗੇ ਕੋਈ?
ਹਾਂਜੀ, ਆਪਣੇ ਮਾਮਾ ਜੀ ਦੇ ਘਰੇ ਗਏ ਸੀ ਅਸੀਂ ਡੱਬਾ ਦੇਣ ਉਹਨਾਂ ਦੀ ਸ਼ੋਪ।
ਸਿੱਧਾ ਤੁਸੀਂ ਕਹਿ ਰਹੇ ਪੁਲਿਸ ਨੂੰ ਵੀ ਫੋਨ ਕੀਤਾ, ਪੁਲਿਸ ਉਹ- ਉਦੋਂ ਦੀ ਆਈ ਨਹੀਂ ਹਜੇ ਤੱਕ?
ਡੱਬਾ ਦੇਣ ਗਏ।
ਨਹੀਂ ਜੀ, ਕੋਈ ਨਹੀਂ ਆਇਆ।
ਤੇ ਪੁਲਿਸ ਆਈ?
ਯਾਨੀ ਕਿ ਘਟਨਾ ਨੂੰ ਦੋ ਘੰਟੇ ਤਾਂ ਡੇਢ ਦੋ ਘੰਟਾ ਹੋ ਗਿਆ ਕ- ਤੇ ਅਜੇ ਤੱਕ ਪੁਲਿਸ ਨਹੀਂ ਆਈ।
ਮੈਂ ਪੁਲਿਸ ਵਾਲਿਆਂ ਨੂੰ ਫੋਨ, ਮੈਂ ਉੱਥੇ ਹੀ ਦੇਖੋ ਮੈਂ ਹਾਂਜੀ, ਮੈਂ ਪੁਲਿਸ ਫੋਨ ਕੀਤਾ, ਉਹਨਾਂ ਨੇ ਬਸ ਇਹੀ ਪੁੱਛਦੇ ਰਹੇ ਕਿਹੜੇ ਰੋਡ ਤੇ ਆ, ਕਿਹੜੇ ਰੋਡ ਤੇ ਪੈਂਦਾ ਤੁਹਾਨੂੰ, ਕਿਹੜਾ ਥਾਣਾ ਪੈਂਦਾ, ਬਸ ਇਹੀ ਗੱਲ ਪੁੱਛਦੇ ਰਹੇ।
ਅੱਛਾ,
ਤੁਹਾਨੂੰ ਕੋਈ ਬੈਕ ਕਾਲ ਵੀ ਨਹੀਂ ਆਈ ਉੱਥੋਂ ਪੀਸੀਆਰ ਦੀ?
ਕੁਛ ਵੀ ਨਹੀਂ ਮੈਨੂੰ ਉਹਨਾਂ ਨੇ ਕੁਛ ਨਹੀਂ ਮੈਨੂੰ ਦੱਸਿਆ ਉਹਨਾਂ ਨੇ।
ਪੁਲਿਸ ਮੌਕੇ ਤੇ ਨਹੀਂ ਆਈ ਨਾ? ਨਹੀਂ ਆਈ। ਕਿੰਨੇ ਕੁ ਬੰਦੇ ਸੀਗੇ ਬੇਟਾ, ਬੰਦੇ ਕਿੰਨੇ?
ਸੋ ਡੇਢ ਤੋਂ ਦੋ ਘੰਟਾ ਹੋ ਗਿਆ, ਜੋ ਦੱਸਿਆ ਰਿਹਾ ਕਿ ਇਹਨਾਂ ਨੇ ਫੋਨ ਵੀ ਜਿਹੜੇ ਕੀਤੇ ਕਾਫੀ ਜਿਹੜੇ ਇੱਕ ਸੌ ਬਾਰਾਂ ਨੰਬਰ ਤੇ, ਲੇਕਿਨ ਇਹਨਾਂ ਨੂੰ ਕੋਈ ਬੈਕ ਕਾਲ ਵੀ ਨਹੀਂ ਆਈ।
ਤੇ ਜਿਹੜੀ ਇਹ ਤੁਹਾਡੇ ਲੱਗੀ ਹੈ ਸੱਟ, ਇਹ ਮਾਰਿਆ ਕੀ ਇਹਨਾਂ ਨੇ?
ਉਹ ਦੂਜੀ ਲੇਡੀ ਨੂੰ ਵੀ ਬੁਲਾ ਲਓ ਮੈਡਮ, ਬੁਲਾ ਲਓ ਮਾੜਾ ਮੈਡਮ, ਜ਼ਰੂਰੀ ਹੈ।
ਕਿਰਪਾਨ ਲੱਗੀ, ਦਾਤ ਵਗੈਰਾ।
ਨਿਊਜ਼ ਚੈਨਲ ਤੋਂ ਹੀ ਦੂਜੀ ਲੇਡੀ ਨੂੰ ਵੀ ਬੁਲਾ ਲਓ।
ਤੇ ਹੁਣ ਅਹ, ਅਹ, ਤੁਸੀਂ ਆਏ ਹੋ ਇਲਾਜ ਵਗੈਰਾ ਕਰਵਾ ਕੇ, ਤੇ ਪੁਲਿਸ ਇੱਥੇ ਆਈ ਸੀ ਮੌਕੇ ਤੋਂ ਦੇਖਣ ਵਾਸਤੇ?
ਕਿੱਥੇ ਮੈਨੂੰ ਪਤਾ ਨਹੀਂ।
ਸਰ ਇੱਥੇ ਕੋਈ ਵੀ ਨਹੀਂ ਆਇਆ, ਨਾ ਉਹ ਆਇਆ ਨਾ ਇੱਥੇ ਆਏ।
ਓਕੇ ਓਕੇ।
ਜਿਸ ਟਾਈਮ ਮੈਂ ਪਹੁੰਚੀ ਉੱਥੇ ਤਾਂ ਉਸ ਟਾਈਮ ਜਦੋਂ ਮੇਰੀ ਬੇਟੀ ਸੱਟ ਲੱਗੀ ਆ, ਉੱਥੇ ਇਹਨਾਂ ਨੇ ਫੋਨ ਕੀਤਾ ਮੇਰੇ ਬੇਟੇ ਨੇ ਕਿ ਮੰਮੀ, ਇੱਦਾਂ ਦਾ ਕਰਕੇ ਸਾਡੇ ਮੁੰਡੇ ਨਾਲ ਮਾਰ ਕੁੱਟ ਕੇ ਚੱਲ ਗਏ, ਸਾਡੇ ਸੱਟਾਂ ਬਹੁਤ ਲੱਗ ਗਈਆਂ ਸੀ। ਗੱਡੀ ਘਰੋਂ ਮੈਂ ਜਦੋਂ ਭਜਾਈ ਆਪਣੇ ਫਟਾਫਟ, ਮੇਰੇ ਭੈਣ ਦਾ ਮੁੰਡਾ ਸੀਗਾ ਨਾਲ ਮੇਰੇ ਵੱਡਾ, ਉਹ ਵੀ ਨਾਲ ਆ ਗਏ ਸਕੂਟਰੀ ਤੇ, ਸਾਰੇ ਇਕੱਠੇ ਹੋਏ। ਜਦੋਂ ਮੈਂ ਉੱਥੇ ਪਹੁੰਚੀ ਉਸ ਟਾਈਮ ਉੱਥੇ ਦੁਨੀਆ ਬਹੁਤ ਇਕੱਠੀ ਹੋ ਗਈ ਸੀ।
ਇਹ ਬੇਟੀ ਤੁਹਾਡੀ?
ਹਾਂਜੀ, ਇਹ ਮੇਰੀ ਬੇਟੀ ਹੈ।
ਤੁਸੀਂ ਨਾਲ ਸੀ ਬੇਟੀ ਦੇ?
ਨਹੀਂ, ਮੈਂ ਨਾਲ ਨਹੀਂ ਸੀ, ਮੈਂ ਤਾਂ ਘਰੇ ਹੀ ਸੀਗੀ ਜੀ।
ਮਤਲਬ ਜਦੋਂ ਲੋਕ ਇੱਥੇ ਇਕੱਠੇ ਹੋਏ ਉਦੋਂ ਭੱਜੇ
ਅੱਛਾ, ਇਹ ਬੇਟੀ
ਜਦੋਂ ਲੋਕੀ ਇਕੱਠੇ ਹੋ ਗਏ ਉੱਥੇ, ਉਸ ਟਾਈਮ ਤੋਂ ਉਹ ਭੱਜ ਗਏ ਸੀਗੇ।
ਫਿਰ ਉਹ?
ਉਸ ਟਾਈਮ ਮੁੰਡਾ ਕੋਈ ਨਹੀਂ ਸੀ ਉੱਥੇ।
ਨਹੀਂ, ਬੇਟੀ ਤੁਹਾਡੀ ਨਾਲ ਮਤਲਬ ਕੌਣ ਸੀ ਬੇ- ਬੇਟੀ?
ਮੇਰੀ ਬੇਟੀ ਦੇ ਨਾਲ ਇੱਕ ਮੇਰਾ ਬੇਟਾ ਸੀਗਾ, ਇੱਕ ਮੇਰੀ ਭਤੀਜੀ ਸੀ ਮੇਰੀ।
ਅੱਛਾ ਜੀ, ਓਕੇ ਓਕੇ ਇਹ ਕੀ ਝਗੜੇ ਦਾ ਕਾਰਨ ਕੋਈ ਪਤਾ ਲੱਗਾ ਕਿਉਂ ਹਮਲਾ ਜਿਹੜਾ ਕਿਉਂ?
ਹਾਂਜੀ, ਛੋਟੀ ਉਹ ਸੀ ਨਾਲ। ਝਗੜੇ ਦਾ ਨਹੀਂ ਕਾਰਨ ਕੋਈ ਜੀ, ਮੇਰੀ ਬੇਟੀ ਦਾ ਤੇ ਮੇਰੇ ਬੇਟੇ ਦਾ ਨਾਮ ਲਾਉਂਦੇ ਪਏ ਆ। ਪਰਮਜੀਤ ਪੰਮੂ ਜਿਹੜਾ ਮੇਰੀ ਬੇਟੀ ਦਾ ਤੇ ਮੇਰੇ ਬੇਟੇ ਦਾ ਨਾਮ ਹੀ ਲਾ ਰਿਹਾ ਸੀ ਕਿ ਇਹਨਾਂ ਨੇ ਮੇਰੇ ਤੇ ਵਾਰਦਾਤ ਕਰਾਤੀ ਆ ਕਿ ਤਕਰੀਬਨ ਉਸ ਟਾਈਮ ਤੇ ਮੇਰਾ ਬੇਟਾ ਉੱਥੇ ਹੈ ਹੀ ਨਹੀਂ ਸੀ।
ਕੌਣ ਹੈ ਪੰਮੂ, ਹੈ ਕੌਣ ਜੀ?
ਇਹ ਮੇਰੇ ਲਾਗੇ ਰਹਿੰਦੇ, ਮੇਰੇ ਭਤੀਜੀ ਮੇਰੀ ਹੈ, ਉਹਦਾ ਬੇਟਾ ਆ, ਸਕੀ ਭਤੀਜੀ ਮੇਰੀ।
ਅੱਛ- ਤੁਹਾਡੇ ਰਿਸ਼ਤੇਦਾਰ ਹੀ ਨੇ?
ਹਾਂਜੀ, ਮੇਰੀ ਰਿਸ਼ਤੇਦਾਰੀ ਹੈ ਸਕੀ। ਹਾਂਜੀ ਹਾਂਜੀ।
ਤੁਹਾਡੇ ਰਿਲੇਟਿਵ ਨੇ? ਅੱਛਾ, ਤੇ ਤੁਹਾਡੇ ਨਾਲ ਕੋਈ ਝਗੜਾ ਪਹਿਲਾਂ ਹੋਇਆ ਸੀ ਉਹਨਾਂ ਨਾਲ ਪਛਾਣ?
ਮੇਰਾ ਉਹਨਾਂ ਨਾਲ ਕੋਈ ਲੜਾਈ ਝਗੜਾ ਨਹੀਂ ਹੈ ਜੀ ਮੇਰਾ।
ਅੱਛਾ ਜੀ।
ਮੈਂ ਆਪਣੀ ਬੇਟੀ ਦਾ ਵਿਆਹ ਕੀਤਾ ਸੀ ਇਹਦਾ, ਮੇਰੀ ਬੇਟੀ ਦੇ ਵਿਆਹ 'ਚ ਸਾਰੀ ਫੈਮਿਲੀ ਆਈ ਸੀ। ਕੋਈ ਲੜਾਈ ਝਗੜਾ ਮੇਰਾ ਉਹਨਾਂ ਦੇ ਨਾਲ ਨਹੀਂ ਸੀ, ਪਰ ਹੁਣ ਉਹ ਮੇਰੀ ਬੇਟੀ ਦਾ ਨਾਮ ਲੈਂਦੇ ਸੀ, ਮੇਰੇ ਬੇਟੇ ਦਾ ਨਾਮ ਲੈਂਦੇ ਆ ਕਿ ਜਿਹੜੇ ਵੀ ਮੇਰੇ ਬੱਚ- ਬੱਚੇ ਦੀ ਘਰ ਮਾਰ ਕੁੱਟ ਕਰਕੇ ਗਏ ਤੇ ਇਹ ਸੀਗੇ। ਉਹ
ਕੀ ਮੰਗ ਕੀ ਕਰਦੇ ਜੀ ਹੁਣ ਪ੍ਰਸ਼ਾਸਨ ਅੱਗੇ ਤੁਸੀਂ?
ਤੁਸੀਂ ਦੇਖ ਰਹੇ ਹੋ ਜੀ ਗਰਾਊਂਡ ਤੋਂ ਸੱਤਾਈ ਦੇਖ ਰਹੇ ਹੋ।
ਮੈਂ ਤਾਂ ਇਹੀ ਕਹਿੰਦੀ ਕਿ ਜੋ ਮੇਰੀ ਕਾਰਵਾਈ ਬਣਦੀ ਮੇਰੀ ਬਸ ਉਹ ਹੋਣੀ ਚਾਹੀਦੀ, ਹੋਰ ਮੈਂ ਕੁਝ ਨਹੀਂ ਮੰਗਦੀ।
ਓਕੇ।
ਬਸ ਜੋ ਮੇਰੀ ਕਾਰਵਾਈ ਬਣਦੀ, ਮੈਂ ਪੁਲਿਸ ਕੰਪਲੇਂਟ ਵੀ ਕਰੂੰਗੀ। ਬਾਕੀ ਮੈਂ ਸੌ ਨੰਬਰ ਤੇ ਵੀ ਫੋਨ ਕੀਤੇ ਆ, ਕੋਈ ਉਹਨਾਂ ਦਾ ਨਹੀਂ, ਮੈਨੂੰ ਇੱਥੋਂ ਕੋਈ ਬੰਦਾ ਨਹੀਂ ਉੱਥੇ ਪਹੁੰਚਿਆ।
ਠੀਕ ਹੈ ਜੀ। ਸੋ ਦੋਸਤੋ, ਇਹਨਾਂ ਕੀ ਤਸਵੀਰਾਂ ਤੋਂ ਲੈਣੇ ਤੁਹਾਡੇ ਤੋਂ
ਤੁਸੀਂ ਇਹ ਦੱਸੋ ਭੈਣ ਜੀ ਵੀ ਇਹ ਜਿਹੜਾ
ਸੋ ਇਹਨਾਂ ਤਸਵੀਰਾਂ ਤੋਂ ਤੁਹਾਡੇ ਤੋਂ ਲੈਣੇ ਇਜਾਜ਼ਤ।
ਅਲਵਿਦਾ। ਹੁਣ ਤੱਕ ਬਣੇ ਰਹੇ ਪਬਲਿਕ ਅਪਡੇਟ ਟੀਵੀ ਨਾਲ। ਆਪ ਸਭ ਦਾ
ਜਲੰਧਰ ਟਾਈਮ ਦੇਖ ਰਹੇ ਸਾਡਾ ਸ਼ਾਹ, ਬਹੁਤ ਬਹੁਤ ਧੰਨਵਾਦ।
ਜਲੰਧਰ ਦੀਆਂ ਤਸਵੀਰਾਂ ਦਿਖਾ ਰਹੇ।
ਕਿੰਨੇ ਵਜੇ ਦੀ ਭੈਣ ਜੀ?
ਇਸ ਖਬਰ ਨੂੰ ਲੈ ਕੇ ਹੋਰ ਅਪਡੇਟ ਆਉਂਦੀ ਤੁਹਾਡੇ ਦੁਆਰਾ ਫੇਰ ਰੂਬਰੂ ਹੋਵਾਂਗੇ। ਤਦ ਤੱਕ ਲਈ ਇਜਾਜ਼ਤ, ਧੰਨਵਾਦ।